ਹੈ ਭਰਜਾਈ, ਲਾਈ ਜਾਨੀ ਆ ਝਾੜੂ?
ਹਾਂਜੀ ਹਾਂਜੀ, ਲਾਈ ਜਾਂਦੀ ਆ।
ਮੇਰੇ ਕਿੱਥੇ ਬੜਾ ਪੁੱਤ।
ਆ ਮੈਂ ਨਾ ਤੇਰੇ ਨਾਲ ਗੱਲ ਕਰਨੀ ਆ।
ਹਾਂਜੀ, ਕੀ ਗੱਲ?
ਹਾਂ, ਆ ਜਾ, ਉਹਨੂੰ ਵੀ ਬਾਹਰ ਹੀ ਲਵਾਂ।
ਆ ਜਾ।
ਭਰਾਵਾ, ਉਰੇ ਆ ਤੂੰ ਵੀ।
ਤੂੰ ਤੇ ਵਿਹਲੀ ਆ,
ਹਾਂ।
ਤੂੰ ਡੰਗਰ ਬੰਨੀ ਜਾਇਆ ਕਰ ਸਾਰੀ ਦਿਹਾੜੀ।
ਆ ਗਈ ਆ। ਮੈਨੂੰ ਤਾਂ ਕਈ ਕੰਮ ਆ।
ਆ ਡਾਲਾ ਮੰਜਾ ਹੋਰ ਕਾਹਦਾ ਪੈਂਦੀ ਆ?
ਤੂੰ ਤਾਂ ਤੁਰ ਪਈ ਨੀ ਰੋਜ਼ ਦਿਹਾੜੀ ਵਿਹਲੀ ਇਸੇ ਕੰਮ ਹਾਂ।
ਇੱਕ ਤੇ ਆ ਵਾ ਜਿਹੜਾ ਨਾ ਇਹ ਕਿਸੇ ਬੰਦੇ ਲੱਗੀ ਨਾ ਹੋਰ, ਜਿੰਨਾ ਚਿਰ ਇਹ ਨਾ ਲੱਗੂ ਤੇ ਮੈਂ ਤਾਂ ਤੈਨੂੰ ਪਤਾ ਭੈਣ ਅੱਗੇ ਫਿਕਰ ਹੀ ਹੁੰਦਾ ਵਾ।
ਹਾਂ।
ਹੁਣ ਵੇਖੋ ਵੀ ਤੁਸੀਂ ਬਹਿ ਗਏ ਆ।
ਹਾਂਜੀ।
ਹੈਂ, ਮੈਂ ਤੁਹਾਨੂੰ ਦੱਸ ਪਈ ਵੀ ਮੈਨੂੰ ਪਈ ਕੁੜੀ ਦੀ ਦੱਸ। ਤੈਨੂੰ ਮੈਂ ਸਹੀ ਦੱਸੂ, ਹੈ ਤੇ ਉਮਰੋਂ ਥੋੜੀ ਤੇਜ਼ ਹੀ। ਤੈਨੂੰ ਪਤਾ ਹੁਣ ਤੈਨੂੰ ਕਿਸੇ ਨੇ ਅਹ, ਨਿਆਣੀ ਉਮਰ ਦੀ ਤਾਂ ਦੇਣੀ ਨੀ ਗੀ।
ਉਹਨੇ ਕਿੱਥੇ ਦੇਣੀ ਆ?
ਹਾਂ, ਤੂੰ ਕਦੋਂ ਆਉਂਦਾ ਤੇ ਛੜਾ ਛਾਣ ਤੁਰਿਆ ਫਿਰਦਾ ਵਾ।
ਆ ਮੈਂ ਤਾਂ ਰੁਕਦੇ ਰੁਕਦੇ ਰੋਟੀਆਂ ਮੰਗਦਾ ਹੱਥ।
ਹੈਂ,
ਇਹਨੂੰ ਕਿੱਥੋਂ ਆਣਾ ਵਾ? ਅੱਗੇ ਤੇ ਇੱਕ ਮੇਰੇ ਕਮਲੀ ਪੱਲੇ ਪਈ, ਹੁਣ ਇੱਕ ਹੋਰ ਕਮਲੀ ਪੱਲੇ ਪਾ ਦੇ।
ਇਹਨਾਂ ਮੇਰੇ ਪੇ ਪਏ ਆ ਵੀ ਪੈਂਤੀ।
ਭਰਾਵਾਂ ਦਾ ਪੱਖ ਭੈਣਾਂ ਪੂਰਦੀਆਂ ਹੁੰਦੀਆਂ ਵਾ।
ਵੇਖ ਭਰਜਾਈ, ਮੈਨੂੰ ਤਾਂ ਫਿਕਰ ਹੁੰਦਾ, ਤੇਰਾ ਵੀ ਘਰ ਵਸਿਆ, ਮੈਨੂੰ ਵੀ ਹੁੰਦਾ।
ਆਹੋ।
ਤੂੰ ਸਾਰੀ ਉਮਰ ਇਹਨੂੰ ਕਿੱਥੋਂ ਰੋਟੀਆਂ ਦਵੇਂਗੀ?
ਹਾਂ, ਰੋਟੀਆਂ ਦਊ ਕਾਵੇ, ਮੇਰੇ ਪਾਸ ਕੰਮ ਧੰਦਾ ਸਾਰਾ ਪਿਆ ਈ, ਮੇਰੇ ਪੱਠੇ ਪਾਉਣਾ, ਅਜੇ ਮੇਰਾ ਮਾਲ ਬੰਨਣ
ਮੈਂ ਨਹੀਂ ਕੰਮ ਕਰਨਾ ਸੀ ਕਰੇ, ਮੈਂ ਉਤਰਾ ਹੀ ਚੰਗਾ ਸੀਗਾ ਤੇਰੇ ਨਾਲ।
ਚਲਾਂ
ਵਾਲਾ ਵਾ।
ਹਾਂ,
ਤੁਸੀਂ ਲੜੋ ਨਾ, ਮੇਰੀ ਗੱਲ ਸੁਣ।
ਹਾਂ, ਇਹਨੂੰ ਮੈਂ ਕਤਰਾ ਵਿਆਹ ਦਾ, ਇੱਕ ਤੂੰ ਭੈਣ ਆ ਗਈ ਵਾਹ ਵਾਹ ਵਿਹਲੀ ਤੁਰ ਪਈ ਨੀ ਘਰੋਂ, ਤੈਨੂੰ
ਤੂੰ ਆ ਸਾਗ ਸਾੜ ਦੇ ਮੈਨੂੰ।
ਵੇਖ
ਕੋਈ ਕੰਮ ਧੰਦਾ ਨਹੀਂ ਹੈਗਾ ਘਰ?
ਵੇਖ, ਭੈਣਾਂ ਨੂੰ ਤਾਂ ਫਿਕਰ ਹੁੰਦਾ, ਮੇਰੀ ਗੱਲ ਸੁਣ ਤੂੰ।
ਤੂੰ ਬੁੱਢੀ ਰੱਬ ਦੇ।
ਅਲ- ਤੈਨੂੰ ਮੈਂ ਦੱਸ ਤੇ ਪਈ ਆ, ਤੈਨੂੰ ਦੱਸਣ ਤੇ ਦਈ ਆ ਵੀ ਰਹਿਣਾ ਤੈਨੂੰ।
ਮੈਂ ਸੋਹਣੀ ਨਮਣੀ ਆ।
ਸੋਹਣੀ ਸਾਣੀ ਦਾ ਨਹੀਂ ਮੈਨੂੰ ਪਤਾ ਹੈ, ਐਵੇਂ ਨਾ ਉੱਥੇ ਕਰੀ ਜਾਵੀਂ ਵੀ ਮੈਂ ਸੋਹਣੀ ਲੱਭਣੀ। ਕੁੜੀ ਆ ਥੋੜੀ ਪਕੇਰੇ ਰੰਗ ਹੀ
ਹਾਂ। ਨਹੀਂ ਨਹੀਂ, ਮੈਂ ਚਿੱਟੀ ਲੱਭਣੀ ਆ।
ਚਿੱਟੀ। ਲੈ ਇਹਨੂੰ ਸ਼ਦਾਈ ਨੂੰ ਕੌਣ ਸਮਝਾਵੇ
ਚਿੱਟੀ ਵਾਲੀ ਤੂੰ ਤਾਂ ਕਮਲ ਕਦਮ ਨਹੀਂ। ਤੈਨੂੰ ਮੈਂ ਆਖਾਂ ਮੈਂ ਨਹੀਂ ਵਿਆਹੁਣਾ ਅਜੇ ਇਹਨੂੰ, ਇਹਨੂੰ ਨਹੀਂ ਮੈਂ ਵਿਆਹੁਣਾ।
ਹੁਣ ਇਹਨੂੰ ਕਹਿਣ ਤੇ ਦਈ ਆ। ਵੇਖ ਭਰਾਵਾ, ਮੇਰੀ ਗੱਲ ਸੁਣ, ਚਿੱਟੀ ਚੁੱਟੀ ਦੇ ਦੁਆਲੇ ਨਾ ਹੋ ਹੁਣ। ਤੈਨੂੰ ਪਤਾ ਤੈਨੂੰ ਕੋਈ ਨਾ ਮਿਲ ਜੇ ਨਾ ਕੁੜੀ, ਇਹਨੇ ਤੇ ਨਾ ਏਦਾਂ ਹੀ ਕਰੀ ਜਾਣਾ।
ਨਹੀਂ, ਮੈਂ ਚਿੱਟੀ ਲੈਣੀ ਆ।
ਮੈਂ ਆਨੀ ਆ, ਅਗਲਿਆਂ ਨੂੰ ਜੇ ਇਹ ਪਤਾ ਲੱਗ ਗਿਆ ਨਾ ਵੀ ਇਹਦੇ ਦਿਮਾਗ ਵੀ ਸਧੌਰ, ਅਗਲਿਆਂ ਨੂੰ ਕੋਈ ਵੀ ਨੀ ਨਾ ਕਰ ਦੇਣੀ।
ਮੈਂ ਵੀਡੀਓ ਲਾਉਂਦਾ ਸੀਗਾ, ਮੈਂ ਗੋਲੀ ਕੱਟ ਖਾਂਦਾ ਸੀ।
ਨਹੀਂ, ਮੈਂ ਨਹੀਂ ਰਹਿਣ ਦੇ।
ਨਹੀਂ ਪਈ ਤੇਰਾ ਫਿਕਰ ਲੱਗੂ।
ਨਹੀਂ ਨਹੀਂ, ਤੂੰ ਰਹਿਣ ਦੇ, ਤੂੰ ਨਾ ਕਮਲ ਮਾਰ, ਮੈਂ ਨਹੀਂ ਇਹਨੂੰ ਵਿਆਹੁਣਾ।
ਵੇਖ, ਵਿਆਹੁਣਾ ਕਿਉਂ ਨਹੀਂ ਆ?
ਨਾ ਨਾ, ਮੇਰਾ ਕੌਣ ਪੱਠਾ ਡੱਕਾ ਪਾਊ?
ਬੁੱਢੇ ਬਾਰੇ ਇਹਨੂੰ ਕੌਣ ਦਊ ਰੋਟੀ?
ਮੇਰੇ ਮੱਝਾਂ ਬੰਨਣ ਵਾਲੀਆਂ ਪਈਆਂ, ਮੇਰੀਆਂ ਕੌਣ ਕਰੂਗਾ?
ਉਹਨੂੰ ਮੈਂ ਸਾਰਾ ਸਮਝਾਇਆ ਵੀ ਏਦਾਂ ਸਾਂਝਾ ਘਰ ਵਾ, ਸਾਰਾ ਕੰਮ ਤੇਰਾ ਹੀ ਕਰੂ। ਹੁਣ ਮੈਂ ਸਾਰੀ ਉਮਰ ਤੂੰ ਕੰਮ ਕਰਾ ਲਿਆ, ਲੋਕਾਂ ਦੇ ਮਿਹਣੇ, ਲੋਕਾਂ ਦੇ ਮਿਹਣੇ ਨਾ ਵੱਜਣਗੇ।
ਨਹੀਂ ਉਹਨੇ ਕਰਨ ਦੇਣਾ।
ਨਾ ਨਾ, ਮੇਰੇ ਹੀੜੀ ਆ ਬਈ
ਨਹੀਂ ਨਹੀਂ, ਨਾ ਨਾ।
ਹੈ ਚੱਲ ਤੂੰ ਐ ਕਰ, ਚੱਲ ਤੂੰ ਨਾ ਡੰਗਰ ਡੁੰਗਰ ਬੰਨ ਫਿਰ ਫਿਰ
ਮੈਂ ਨੀ ਡੰਗਰ ਬੰਨੇ, ਮੈਂ ਕਦੋਂ ਡੰਗਰ ਬੰਨੇ ਤੇਰੇ?
ਮੈਂ ਚੱਲ ਤੂੰ ਡੰਗਰ ਬੰਨ ਚੱਲ ਕੇ, ਪੱਠੇ ਵੱਢਣ ਵਾਲੇ ਆ।
ਹਾਂ, ਵੱਢ ਨਾ ਵੱਢ, ਮੈਂ ਉਤਰਾ ਹੀ ਚੰਗਾ ਸੀਗਾ ਤੇਰੇ ਤੋਂ।
ਤੂੰ ਆਨਾ ਮੇਰਾ ਵਿਆਹ ਹੋ ਜੇ, ਵਿਆਹ ਨੀ ਮੈਂ ਤੇਰਾ ਹੋਣ ਦੇਣਾ।
ਵਿਆਹ ਕਿਉਂ ਨਹੀਂ ਹੋਣ ਦੇਣਾ ਤੈਨੂੰ? ਤਾਂ ਸਗੋਂ ਲੈ ਨਾਲੇ ਤੈਨੂੰ ਬੋਲੀ ਮਿਲ ਜੂ, ਉਹ ਵੀ ਫਰੀ ਦੀ, ਲਾਗੋਂ ਕੰਮ ਘਰ ਦਾ ਵੀ ਕਰਾਊ।
ਨਹੀਂ ਨਹੀਂ,
ਇਹ ਤੇ ਉਤਰਾ ਹੀ ਛੜੇ ਭਾਲਦੀ ਆ।
ਮੈਂ ਸੜਾ ਹੀ ਭਾਲਦੀ ਆ।
ਹਾਏ ਹਾਏ, ਤੁਸੀਂ ਤੇ ਹੀ ਲੜ ਪੈਣਾ। ਚੱਲ ਭਰਾਵਾ, ਤੂੰ ਜਾ ਕੇ ਕੰਮ ਧੰਦਾ ਕਰ, ਡੰਗਰ ਬੰਨ ਆਹ, ਨਾਲੇ ਦਾੜੀ ਦੂੜੀ ਕਾਲੀ ਕਰ ਲਾ ਜੇ ਤੂੰ ਕੁੜੀ ਵੇਖਣ ਜਾਣੀ ਆ ਤਾਂ।
ਮੈਂ ਨਹੀਂ ਕਰਨਾ ਸੀ ਕਰ ਕੰਮ ਆ ਕਰਦਾ। ਆ ਮੁੰਡਾ ਕੁੜੀ ਵੇਖਣੀ ਆ।
ਵੇਖਣੀ ਆ ਨਾ? ਹਾਂ, ਪਹਿਲਾਂ ਮੈਂ ਵੀ ਇਹਨੂੰ ਨਾਲ ਲੈ ਕੇ ਜਾਊਂ, ਮੈਂ ਵੇਖੇਗਾ ਇਹਨੂੰ, ਮੈਂ ਵਿਖਾ ਕੇ ਲਿਆਉਂ ਪਹਿਲਾਂ। ਵੱਡੀ ਆ, ਫੇਰ ਆਖੂ ਮੈਨੂੰ ਗਾੜੀ ਲਾਇਆ ਨਹੀਂ। ਸਾਰਾ ਮੈਂ ਵਿਖਾ ਕੇ।
ਹਾਂ,
ਨਹੀਂ, ਤੂੰ ਭੈਣ ਚਾਤਰ ਬਣ ਕੇ ਤੂੰ ਗਾੜੀ ਗਾੜੀ ਜਿਹੜੀ ਤੁਰ ਪਈ ਆ, ਤੁਰ ਪਈ ਨੀ ਵਿਹਲੀ ਸਵੇਰੇ ਘਰੋਂ।
ਵੇਖ, ਭੈਣਾਂ ਨੂੰ ਤਾਂ ਫਿਰ ਫਿਕਰ ਹੀ ਹੁੰਦਾ ਹੁੰਦਾ ਨੀ ਮਾਂ ਆਪੇ ਕਰ ਲੈਂਦੀ।
ਹਾਂ, ਭੈਣਾਂ ਨੂੰ ਕਾਹਦਾ ਫਿਕਰ ਆ?
ਹੁਣ ਆਖਣਾ ਲੈ ਭੈਣ ਨੇ ਵੀ ਨਾ ਕੁਛ ਸੋਚਿਆ ਭਰਾ ਬਾਰੇ, ਤੈਨੂੰ ਪਤਾ ਮੈਨੂੰ ਤਾਂ ਸੋਚਣਾ ਹੀ ਪੈਣਾ ਭਰਜਾਈ, ਤੂੰ
ਹਾਂ, ਭੈਣ ਨੇ ਸੋਚਿਆ
ਭੈਣ ਮੈਂ ਸੋਹਣੀ ਬਣੀ ਆ ਕੁੜੀ
ਏਦਾਂ ਨਾ। ਹਾਂ ਸੋਹਣੀ ਸੋਹਣੀ ਲਿਆਵਾਂਗੇ, ਕੋਈ ਨੀ ਗਾ। ਇਹਨੂੰ ਕੌਣ ਸਮਝਾਵੇ ਹੁਣ ਐ ਉਮਰੇ ਨੂੰ ਸੋਹਣੀ ਮਿਲਣੀ, ਰੋਟੀ ਪੱਕਣ ਵਾਲੀ ਮਿਲ ਜੇ, ਇਹਦਾ ਤੇ ਇਹੀ ਹਾਲ ਆ।
ਆ ਤੇ ਨਾਲ ਮਿਲਦੀ ਮੈਂ ਵੀ।
ਮੈਂ ਮੇਰੀ ਜਾਣਾ ਵਾ ਕੁੜੀ ਵੇਖਣ, ਠੀਕ ਆ?
ਹੂੰ
ਫਿਰ ਤੂੰ ਐ ਕਰ ਵੀ ਆਪਣਾ ਦਾੜੀ ਦੂੜੀ ਕਾਲੀ ਕਰ ਲਾ।
ਠੀਕ ਹੈ।
ਆਹੋ, ਇਹਨੂੰ ਰੰਗ ਰੂੰਗ ਉਹ ਵੀ ਤੈਨੂੰ ਕਿੱਥੇ ਲਾਉਣੀ ਆਉਣੀ, ਮੈਨੂੰ ਲਿਆ ਕੇ ਲਾ ਕੇ ਤੇ ਮੈਨੂੰ ਹੀ ਦੇਣੀ ਪੈਣੀਗੀ।
ਉਹਨੇ ਕਿੱਥੇ ਉਹਨੇ ਸਾਨੂੰ ਕਰਨਾ ਨਹੀਂ। ਹੂੰ
ਹੈਂ ਤੂੰ ਐ ਕਰ ਕਰ ਜਿਹੜਾ ਕੋਈ ਮਾੜਾ ਚੰਗਾ ਕੰਮ ਧੰਦਾ ਕਰਨਾ ਵਾ ਤੇ
ਕਿਸ ਤਰ੍ਹਾਂ ਮਰਜ਼ੀ ਕਰ।
ਠੀਕ ਹੈ।
ਤੂੰ ਫਿਰ ਅਸੀਂ ਪਹਿਲਾਂ ਕੁੜੀ ਵੇਖ ਕੇ ਆਉਣੀ, ਹਜੇ ਨੀ ਤੂੰ ਜਾਣਾ, ਨਾਲ ਹੀ ਨਾ ਭਲਾ ਤੁਰ ਪਈ।
ਹਾਂ ਜਾ ਠੀਕ ਹੈ।
ਉਹਨਾਂ ਬਾਅਦ ਤੈਨੂੰ ਵੇਖਣ ਆਉਣਾ। ਐਹੀ ਨਾ ਕਮਲ ਕਦਾਈ ਜਾਵੀਂ, ਸੋਹਣਾ ਬੜਾ ਲੀੜਾ ਲੱਤਾ ਪਾ ਲਈ।
ਹਾਂ, ਸੋਹਣਾ ਕੱਪਾ ਪਊਗਾ।
ਹਾਂ, ਸੋਹਣੇ ਕੱਪੜੇ ਪਾ ਕੇ ਚੁੱਪ ਕਰਕੇ ਬਹਿਣਾ ਵਾ, ਬੋਲਣਾ ਨੀ।
ਹੂੰ ਪੱਗ ਬੰਨ।
ਹਾਂ, ਪੱਗ ਬੰਨਾਂਗੇ, ਸਾਰਾ ਕੁਝ ਕਰਾਂਗੇ। ਹਾਂ, ਬਸ ਰਹਿਣਾ।
ਮੈਂ ਕਰਦੀਆਂ ਹੁੰਦੀਆਂ ਪੂਰੀਆਂ।
ਮੁੰਡੇ ਨੂੰ ਫੋਟੋ ਭੇਜਣੀ
ਤੂੰ ਕਰ ਕੰਮ ਧੰਦਾ, ਮੈਂ ਇਹਨੂੰ ਕਰਕੇ ਦਵਾਂ।
ਮੁੰਡੇ ਦੀ ਕਾਕੇ ਨੇ ਭੇਜੀ ਫੋਟੋ।
ਹੈਂ ਨਹੀਂ ਤੂੰ ਚੱਲ, ਕਾਕੇ ਜੀ ਨੂੰ ਭੇਜਣਾ, ਤੂੰ ਤਾਂ ਸਿੱਧੀਆਂ ਹੀ। ਚੱਲ ਇੱਧਰ ਆ, ਟਾਈ ਲਾ ਦੇ, ਇੱਥੇ ਬਹਿ ਆ ਕੇ ਬਹਿ ਜਾ ਇੱਥੇ।
ਢਾਈ ਲਾ, ਢਾਈ ਲਾ,
ਉਹ ਕਿ ਨਹੀਂ ਤੇ ਅੰਦਰ ਲੈ ਜਾ ਕੁਰਸੀ, ਇੱਥੇ ਮੈਂ ਦੇਖਾਂ।
ਲਾ ਢਾਈ ਪੁੱਤ।
ਇੱਧਰ ਆ ਤੂੰ, ਉੱਥੇ ਬਹਿ ਆ ਕੇ, ਏਦਾਂ ਹੀ ਨਾ ਕਰੀ ਜਾਇਆ ਕਰ।
ਬਾਬਾ ਇਹ ਤੇ ਆਂਦੀ ਮੈਂ ਆ ਜਾ ਵੀ ਜਿਹੜੇ ਮੇਰੇ ਦੋ ਕਿੱਲਣੇ ਵੀ ਮੇਰਾ ਦੀ ਸਾਂਭ ਹੈ, ਮੈਂ ਤਾਂ ਸਗੋਂ ਆਪ ਸਾਂਭਾਂ।
ਮੁੰਡੇ ਨੇ ਫੋਟੋ ਭੇਜਣੀ।
ਭੈਣਾਂ ਬਥੇਰੇ ਪਲਾਲ ਕਰਦੀਆਂ ਹੁੰਦੀਆਂ ਐਂ ਤੈਨੂੰ ਛੜਾ ਦੱਸ ਜਾਣ ਕੇ ਨੇ ਕੀ ਲੈਣਾ ਨੂੰ ਵਿਆਹ ਕੇ, ਮੇਰੀ ਵੀ ਪੈਲੀ ਗਵਾਉਣ ਡਈ ਆ, ਮੈਨੂੰ ਸਗੋਂ ਦੋ ਕਿੱਲੋ ਆਜੂ ਵੱਧ ਆਜੂ। ਆਹ ਵਿਹਲੀ ਹੈਗੀ ਆ, ਤੁਰ ਪੈਂਦੀ ਆ ਜਾਂਦੀ ਆ, ਕੋਈ ਕੰਮ ਨੀ ਕੋਈ ਧੰਦਾ ਨੀ। ਭਈ ਵੀਰ ਨੂੰ ਵਿਆਹ ਦਾ, ਵੀਰ ਨੂੰ ਵਿਆਹ ਦਾ, ਵੀਰ ਨੂੰ ਵਿਆਹ ਕੇ ਇਹਨੇ ਦੱਸ ਕੀ ਕਰਨਾ। ਆਹ ਮੈਂ ਤੁਰ ਪੈਂਦਾ ਵਾ, ਮੈਨੂੰ ਵੀ ਕੋਈ ਕੰਮ ਨੀ ਕਰਨ ਦਿੰਦਾ, ਮੇਰਾ ਉੱਥੇ ਕੰਮ ਖਲੋਤਾ, ਕੁੜੀ ਵੇਖਣ ਜਾਣਾ, ਕੁੜੀ ਵੇਖਣ
ਹੂੰ
ਭਾਜੀ ਆ ਗਿਆ ਕੋਈ?
ਜਾਣਾ, ਵਿਹਲਾ।
ਆ ਜਾ, ਇੱਥੇ ਨੀ ਹਨੇਰੇ 'ਚ ਪਤਾ ਲੱਗਣਾ, ਕੋਈ ਅੱਧੇ ਚਿੱਟੇ ਰਹਿ ਜਾਣਗੇ, ਅੱਧੇ ਕਾਲੇ। ਉਮਰੋਂ ਤੇ ਸੁੱਖ ਨਾਲ ਪੰਜਾਹ ਸਾਲਾਂ ਦਾ ਹੋ ਗਿਆ ਵਾ।
ਹਾਂ, ਵਾਕਈ ਵਾਕਈ। ਹਾਂ, ਵੀਹ ਚਾਲੀ ਸਾਲ ਹੋ ਗਿਆ ਮੈਂ
ਚਾਲੀਆਂ ਦਾ ਕਿੱਥੇ, ਪੰਜਾਹ ਦਾ ਹੋ ਗਿਆ ਵਾ। ਇੱਧਰ ਮੇਰੀ ਗੱਲ ਸੁਣ, ਉੱਥੇ ਨਾ ਚਾਲੀ ਚਾਲੀ ਸਾਲ ਦੀ ਕਰੀ ਜਾਵਾਂ।
ਮੈਂ ਮੈਂ ਪੰਜਾਹ ਸਾਲਾਂ ਦਾ, ਪੰਜਾਹ ਸਾਲਾਂ ਦਾ।
ਹੈਂ? ਭਾਵੇਂ ਹੈ ਤੂੰ ਹੋਰ ਦਸ ਵਧਾ ਦੇ ਕਮਲਿਆ। ਉੱਥੇ ਦੱਸਣਾ ਵਾ ਆਪਾਂ ਤੀਹਾਂ ਸਾਲਾਂ ਦੀ ਉਮਰ ਦੱਸਣੀ, ਕਿੰਨੀ ਦੱਸਣੀ?
ਸੱਠ ਦਾ ਦੱਸ ਕੇ। ਹਾਂ, ਤੀਹਾਂ ਸਾਲਾਂ ਦਾ।
ਤੀਹਾਂ ਸਾਲਾਂ ਦੀ। ਹਾਂ, ਉੱਥੇ ਐਵੇਂ ਨਾ ਚਾਲੀ ਚਾਲੀ ਲਾਈ ਜਾਵੀਂ।
ਹਾਂ,
ਆ ਫੜ ਬੁਰਸ਼ ਬਾਛ ਜਿਹਾ ਕਿੱਥੇ ਲਾ ਕੇ ਦੇਵਾਂ, ਕਮਲ ਨਾ ਕਦਾਈ ਜਾਵੀਂ।
ਦਾੜੀ ਨਹੀਂ ਮੈਂ
ਹਾਂ, ਸਿਆਣਾ ਬਣ ਕੇ ਬਹਿਣਾ ਵਾ।
ਸਿਖਾਲਾ ਸਿਖਾਲਾ ਜਿੰਨਾ ਮਰਜ਼ੀ ਭਰਾ ਨੂੰ
ਹਾਏ ਹਾਏ, ਲੈ ਕੀ ਸਿਖਾਉਣਾ ਨੀ ਆ,
ਸਿਖਾਉਣੀ ਆ ਕਿ ਸਾਰਾ ਵੀ ਤੂੰ ਆਖੀ ਇੰਨੇ ਚਿਰ ਦਾ, ਇੰਨੇ ਚਿਰ ਦਾ ਵਾ।
ਤੂੰ ਦੱਸ ਹੁਣ, ਤੂੰ ਨਾ ਉੱਥੇ ਨਾਂ ਲਈ ਜਾਵੀਂ, ਆਪਾਂ ਦੱਸਣਾ ਤੀਹਾਂ ਸਾਲਾਂ ਦਾ ਵਾ।
ਆਹੋ ਆਹੋ, ਦੱਸਣਾ ਤੂੰ ਤੀਹਾਂ ਸਾਲਾਂ ਦਾ, ਤੂੰ ਤੇ ਆਨੀ ਵਿਆਹਿਆ ਜਾਵੇ।
ਹਾਏ ਤੇ ਭੈਣਾਂ ਤੇ ਸੋਚਾਂ ਤੇ
ਆਹੋ, ਤੇ ਮੇਰਾ ਮਾਲ ਡੰਗਰ ਕਿੰਨੇ ਕਰਨਾ, ਮੇਰਾ ਪੱਠਾ ਡੱਕਾ ਕਿੰਨੇ ਵੱਢਣਾ?
ਹਾਏ ਹਾਏ, ਰਹਿਣਾ ਤੇ ਉਹਨੇ ਇੱਥੇ ਮਾਲ ਡੰਗਰ ਸਾਂਭੂ, ਉਹ ਵੀ ਕਿਹੜੀ ਚੰਗੇ ਘਰ ਦੀ ਆ,
ਆਹ ਇਹ ਮੁੜ ਕੇ ਅਗਲੀ ਨੇ ਕਰਨ ਦੇਣਾ ਬਗਾਨੀ ਨੇ, ਕੀ ਪਤਾ ਕਿਹੋ ਜਿਹੀ ਆਉਣੀ ਤੇ ਕਿਹੋ ਜਿਹੀ ਨਹੀਂ ਆਉਣੀ।
ਚੰਗੇ ਘਰ ਦੀ ਮੈਂ ਦੱਸ ਪੁੱਛੀ ਆ, ਭਲੀ ਮਾਨਸ ਵਾ ਕੁੜੀ, ਮੈਂ ਵੇਖੀ ਆ।
ਆਹ ਚੰਗੇ ਘਰ ਦੀਆਂ, ਚੰਗੇ ਘਰ ਦੀਆਂ ਨੀ ਕੋਈ ਵੀ ਹੁੰਦੀਆਂ ਅੱਜ ਕੱਲ, ਤੈਨੂੰ ਪਤਾ ਕਿਸ ਤਰ੍ਹਾਂ ਦਾ ਜ਼ਮਾਨਾ ਜਾਣ ਦਿਆ ਵਾ।
ਹੁਣ ਕੀ ਕਰਾਂ, ਹੁਣ ਜੇ ਮਾੜਾ ਚੰਗਾ ਹੋਣ ਲੱਗਾ ਤੇ ਨਾ ਕਲੇ ਪਾਓ, ਆਵੇ ਮੈਂ ਹੱਥ ਜੋੜਦੀ।
ਆਹ ਕੀ ਕਰਾਂ, ਮਾੜਾ ਚੰਗਾ ਹੋਣ ਦਿਆ। ਤੂੰ ਤਾਂ ਮਹਿੰਦੀਆਂ ਲਾ ਲਾ ਕੇ ਵਾਲ ਕਾਲੇ ਕਰ ਕਰ ਨੀ ਮੇਰਾ ਭਰਾ ਵਿਆਹਿਆ ਜਾਵੇ।
ਚੱਲ ਤੂੰ ਐ ਕਰ, ਛੇਤੀ ਕਰ, ਤਿਆਰੀ ਕਰ, ਨਾ ਲੜਿਆ ਕਰ।
ਆ ਮੈਂ ਤਾਂ ਛੇ ਮੈਂ ਕਾ ਤਿਆਰੀਆਂ ਕਰਾਂ, ਮੈਨੂੰ ਕਾਹਦੀਆਂ ਤਿਆਰੀਆਂ, ਤੂੰ ਤੇ ਮੇਰੇ ਦੋ ਕਿੱਲੇ ਨਪਾਉਣ ਡਈ ਆ ਕੀ ਇਹਦੇ।
ਕੋਣੀ ਕਰਦੇ ਫਿਰ ਕੀ ਹੁੰਦਾ?
ਮੇਰਾ ਤੇ ਜੀ ਕਰਦਾ ਪਹਿਲਾਂ ਤੈਨੂੰ ਗੁੱਤੋਂ ਫੜ ਕੇ ਬਾਹਰ ਕੱਢਾਂ। ਤੂੰ ਜਿਹੜੀ ਤੁਰ ਪਈ ਨਹੀਂ ਆ ਜਾਂਦੀ ਆ, ਇਹ ਤੈਨੂੰ ਤੀਹਾਂ ਸਾਲਾਂ ਦਾ ਲੱਗਦਾ ਵਾ?
ਹਾਏ ਲੈ ਲੈ ਹੁਣ ਆਪਾਂ ਤੇ ਤੀਆਂ ਦਾ ਦੱਸਣਾ, ਜੇ ਹੁਣ ਆਪਾਂ ਹੀ ਉੱਥੇ ਕਹੀ ਜਾਵਾਂਗੇ ਪੰਜਾਹ ਪੰਜਾਹਾਂ ਦਾ।
ਆਹੋ, ਮੈਂ ਦੱਸੂ ਤੀਆਂ ਦਾ ਹੀ ਆ, ਤੂੰ ਜਾਣ ਕੇ ਨਖਰੇ ਕਰਦੀ ਆ, ਤੁਰ ਪਈ ਨਹੀਂ ਆ ਜਾਂਦੀ ਤੂੰ ਵੀ।
ਵੇਖ ਆ ਵੀ ਮੇਰੇ ਤੇਰੇ ਗਾੜੀ ਤੇ ਹੱਥ ਜੋੜਦੀ, ਮੈਂ ਤੇ ਤੇਰੇ ਗਾੜੀ ਝੋਲੀ ਅੱਡਦੀ, ਮਾੜਾ ਚੰਗਾ ਇਹਨੂੰ ਵਿਆਹ ਲੈਣ ਦੇ।
ਮੇਰਾ ਤੇ ਜਿੰਨਾ ਤੇਰੇ ਤੇ ਮੇਰੇ ਗੁੱਸਾ ਚੜਦਾ ਵੀ ਤੈਨੂੰ ਕੱਢਾਂ ਪਹਿਲਾਂ ਗੁੱਤੋਂ ਫੜ ਕੇ। ਆ ਮਾੜਾ ਚੰਗਾ ਵਿਆਹ ਦੇ, ਮੈਂ ਛੇਤੀ ਕਰਾਂ।
ਚਾਹ ਤੂੰ ਐ ਕਰ, ਛੇਤੀ ਕਰ, ਝਾੜੂ ਝੂੜੂ ਲਾ ਇਹਨੂੰ ਆ ਕਰ।
ਆ ਤੀਆਂ ਸਾਲਾਂ ਦਾ ਤੈਨੂੰ ਲੱਗਦਾ ਵਾ?
ਚੱਲ ਕੋਈ ਨੀ, ਹੁਣ ਆਪਾਂ ਤੇ ਤੀਆਂ ਦਾ ਹੀ ਕਹਿਣਾ ਵਾ।
ਆਹੋ, ਤੀਆਂ ਦਾ ਕਹਿਣਾ, ਦਾੜੀਆਂ ਕਾਲੀਆਂ ਕਰਦੀ ਫਿਰਦੀ ਤੂੰ, ਭੈਣ ਪਖੰਡ ਕਰਦੀ, ਗਾੜੀ ਗਾੜੀ ਲੱਗਦੀ ਆ।
ਵੇਖ ਹੁਣ ਭੈਣਾਂ ਨੂੰ ਤਾਂ ਫਿਕਰ ਹੁੰਦਾ ਹੀ ਆ। ਚੱਲ ਭਰਜਾਈ ਮੇਰੀ, ਤੂੰ ਨਾ ਝਾੜੂ ਲਾ ਤੇ ਲੀੜਾ ਲੱਤਾ ਪਾ, ਛੇਤੀ ਤਿਆਰ ਹੋ।
ਆ ਹੁੰਦਾ ਭੈਣਾਂ ਨੂੰ ਫਿਕਰ ਜਿਹੜਾ। ਮੇਰਾ ਨੀ ਜੀ ਕਰਦਾ ਜਾਣ ਨੂੰ ਤੁਹਾਡੇ ਨਾਲ, ਮੈਨੂੰ ਤਾਂ ਤੇਰੇ ਤੇ ਗੁੱਸਾ ਚੜਦਾ ਹੀ ਨਾ।
ਆਪਾਂ ਇਹਨੂੰ ਨਹੀਂ ਖੜਨਾ ਨਾ, ਫਿਰ ਮੈਂ ਕੱਲੀ ਆਖਣਾ ਲੈ ਕੱਲੀ ਵੇਖ ਆਈ, ਕੱਲ ਨੂੰ ਕੀਤਾ ਅਗਲੀ ਨੇ ਕਿਵੇਂ ਦੀ ਨਿਕਲਣਾ।
ਆਹ ਕੀ ਤਾਂ ਮੈਂ ਤੇ ਆਨੀ ਕਿਹੋ ਜਿਹੀ ਨਿਕਲਣਾ, ਤੂੰ ਮੈਨੂੰ ਵੀ ਗਲ ਫਾਹ ਪਾ ਦੇਂਗੀ। ਕੀ ਪਤਾ ਜੇ ਕਿਹੋ ਜਿਹੀ ਨਿਕਲਣੀ, ਕਿਹੋ ਜਿਹੀ ਨਹੀਂ ਨਿਕਲਣੀ।
ਨਹੀਂ ਚੱਲ ਕੋਈ ਨੀ ਗਾ, ਮਹਾਰਾਜ ਅੱਗੇ ਹੱਥ ਜੋੜ, ਚੰਗੀ ਚੰਗੀ ਆਵੇ।
ਹਾਂ, ਚੰਗੀ ਚੰਗੀ, ਮੈਂ ਕਾਹਦੇ ਹੱਥ ਜੋੜਾਂ, ਤੁਸੀਂ ਤਾਂ ਮੇਰਾ
ਤੂੰ ਲਾ ਲਾ ਸੁੱਖ ਸੁੱਖਾ ਨਾ, ਮੈਂ ਤੇ ਕੰਮ ਸਗਣਾ ਵਾਲਾ ਕਰਨਾ, ਤੂੰ ਗਾੜੀ ਝਾੜੂ ਫੜੀ ਫਿਰਦੀ ਆ, ਤੂੰ ਕਰ ਕੰਮ ਮਾੜਾ ਚੰਗਾ। ਇੱਕ ਤੇ ਇੰਨੀ ਜਾਨ ਖਾ ਲਈ ਹੈਂ, ਮੈਂ ਆਨੀ ਆ ਇਹ ਨਹੀਂ ਚਾਹੁੰਦੀ।
ਇਹਨੇ ਪਾਣੀ ਮਾਨੀ ਪਾ ਕੇ।
ਹੈਂ, ਨਹੀਂ ਪਾਣੀ ਨਹੀਂ ਮੈਂ ਮਾਰਨ ਦਿੰਦੀ। ਤੂੰ ਨਾ ਬਸ ਤੂੰ ਚੁੱਪ ਰਹਿਣਾ, ਤੂੰ ਦੰਦ ਤੋਂ ਦੰਦ ਨਹੀਂ ਚੁੱਕਣਾ, ਹੈਨਾ?
ਤੇ ਠੀਕ
ਤੂੰ ਜਿੱਦਾਂ ਮੈਂ ਕਹੂੰ, ਤੂੰ ਮੇਰਾ ਭਰਾ ਨਾ ਆਵੇ ਉਦਾਂ ਹੀ ਕਰਨੀ, ਠੀਕ ਆ?
ਠੀਕ।
ਮੈਂ ਇਹਨੂੰ ਆਪੇ ਸਮਝਾ ਲੂੰ। ਹੁਣ ਜਦੋਂ ਅਗਲੀ ਆ ਗਈ ਨਾ, ਇਹਨੇ ਆਪੇ ਚੁੱਪ ਕਰ ਦੇਣਾ। ਹੁਣ ਉਹਨਾਂ ਚਿਰ ਇਹਨੇ ਰੌਲਾ ਪਾਉਣੀ ਤੇ ਹੁਣ ਅਗਲੇ ਥੱਲੋਂ ਦੋ ਕਿੱਲੇ ਨਿਕਲਣੇ ਹੈਂ।
ਹੂੰ।
ਹੁਣ ਮੈਂ ਇਹਨੂੰ ਨਹੀਂ ਛੱਡ ਸਕਦੀ ਤੇ ਨਾ ਮੈਂ ਤੈਨੂੰ ਛੱਡ ਸਕਦੀ। ਤੂੰ ਐ ਕਰ, ਆਰਾਮ ਨਾਲ ਬਹਿ, ਲਿਆ ਮੈਂ ਲਾ ਕੇ ਹੈਂ, ਲਿਆ ਛੇਤੀ ਛੇਤੀ ਕਰਾਂ, ਹਿੱਲੀ ਨਾ ਹੁਣ, ਬੋਲਣਾ ਬੋਲਣਾ ਨਹੀਂ ਭਲਾ ਇਹ ਨਾ ਮੂੰਹ ਸੇਰੀ ਰੰਗਾ ਲਈ, ਉੱਤੋਂ ਦਿਨ ਬੜੇ ਥੋੜੇ।
ਨਹੀਂ ਬੋਲਦਾ। ਹੂੰ।
ਉਹ ਤੇ ਅੱਗੇ ਹੀ ਮੇਰੇ ਦੁਆਲੇ ਹੋਈ ਫਿਰਦੀ ਆ ਵੀ ਇਹਨੂੰ ਆ ਵੇਖ ਕਿਤੇ ਡੰਗਰਾਂ ਨੂੰ ਪੱਠੇ ਪਾਉਂਦਾ, ਇਹੀ ਹਾਲ ਨਾ ਰੱਖੀ, ਚਾਰ ਕੁ ਦਿਨ ਆਪਣੀ ਰਹਿਤ ਰੱਖੀ, ਪਤਾ ਨਹੀਂ ਹੁੰਦਾ ਕਿਹੜੇ ਵੇਲੇ ਅਗਲੇ ਨੇ ਪੌਣ ਛਾਣ ਕਰਨ ਆ ਜਾਣੀ ਹੈ।
ਮੇਰੇ ਲੱਗਣੀ ਮੈਂ
ਉੱਥੇ ਵੀ ਜ਼ਿਆਦਾ ਰੌਲਾ ਨਹੀਂ ਪਾਉਣਾ, ਕੁੜੀ ਵੇਖਣ ਗਿਆ ਮੈਂ ਐਵੇਂ ਦੀ ਨਹੀਂ ਲੈਣੀ, ਐਵੇਂ ਦੀ ਨਹੀਂ ਲੈਣੀ। ਜਿੱਦਾਂ ਦੀ ਹੋਈ ਨਾ ਚੁੱਪ ਕਰਕੇ ਆਪਾਂ ਰਿਸ਼ਤਾ ਕਰ ਲੈਣਾ, ਠੀਕ ਆ?
ਹੂੰ।
ਹਾਂ, ਏਦਾਂ ਚੁੱਪ ਰਹਿਣਾ, ਜਿੱਦਾਂ ਪਤਾ ਨਾ ਵੀ ਆਪਾਂ ਵਾਲ ਕਾਲੇ ਕਰਨੇ ਤਾਂ ਹਿੱਲਣਾ ਜੁਲਣਾ ਨਹੀਂ, ਏਦਾਂ ਚੁੱਪ। ਅਗਲਿਆਂ ਨੂੰ ਲੱਗੇ ਵੀ ਮੁੰਡਾ ਤੇ ਬਹੁਤ ਸ਼ਰੀਫ ਵਾ। ਜੇ ਅਗਲੇ ਨੂੰ ਇਹ ਪਤਾ ਲੱਗ ਗਿਆ ਨਾ ਵੀ ਮੁੰਡੇ ਚ ਤੇ
ਹੁਣ ਦਾੜੀਆਂ ਕਾਲੀਆਂ ਕਰੀ ਜਾਵੇਂਗਾ, ਡਾਈਆਂ ਕਰੀ ਜਾਵੇਂਗਾ ਕਿ ਮੇਰਾ ਮਾਲ ਵੀ ਬੰਨੇਗਾ?
ਤੈਨੂੰ
ਹੁਣ ਤੇਰਾ ਤਾਂ ਮੈਂ ਦਾੜੀਆਂ ਕਰਾ ਕਰਾ ਕੇ ਚਾਲੀ ਪੰਜਾਹ ਹਜ਼ਾਰ ਮੈਂ ਵਿਆਹ ਵਿਆਹ ਕਰਾ ਲਾਂ। ਆਹੋ, ਮਾਲ ਬੰਨ ਮੇਰਾ ਜਾ ਕੇ, ਬੰਨਣ ਵਾਲਾ ਵਾ, ਪੱਠੇ ਵੱਢਣ ਵਾਲੇ ਆ।
ਬੰਦ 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 ਪੱਠੇ ਵੜ ਦੂਆ।
ਆਹੋ, ਦਾੜੀਆਂ ਕਾਲੀਆਂ ਕਰਨੀਆਂ ਵਾ। ਉਹੋ ਜੀ ਭੈਣ ਵਿਹਲੀ ਲੱਗ ਪੈਂਦੀ ਆ ਜਾਂਦੀ ਆ।
ਚੱਲ ਕੋਈ ਨੀ ਭਰਜਾਈ, ਤੂੰ ਛੇਤੀ ਛੇਤੀ ਕਰ, ਰੰਗ ਸ਼ਗਨਾਂ ਦਾ ਕੰਮ ਆ, ਇੰਨੀ ਲੜਾਈ ਜੇ ਆਪਾਂ ਘਰੇ ਹੀ ਪਾ ਲਾਂਗੇ ਤੇ ਗਾੜੀ ਆਪਣਾ ਕੀ ਕੰਮ ਬਣੂ, ਤੈਨੂੰ ਪਤਾ ਹੀ ਤਾਂ ਹੈਗਾ।
ਆਹੋ, ਆ ਛਕਣਾ ਦੇ ਕੰਮ ਆ, ਤੂੰ ਛਕਣਾ ਦੇ ਕਰਦੀ ਫਿਰਦੀ ਕੰਮ, ਦਾੜੀਆਂ ਕਾਲੀਆਂ ਕਰ ਕਰ ਭਰਾ ਨੂੰ ਵਿਆਹੁੰਦੀ ਫਿਰਦੀ ਆ। ਆਨੀ ਮੇਰਾ ਭਰਾ ਵਿਆਹਿਆ ਜਾਵੇ ਦਵਾ ਦਵਾ, ਤੇ ਮੇਰਾ ਮਾਲ ਕਿੰਨੇ ਬੰਨਣਾ ਵਾ?
ਨਾ ਪਾ, ਇੰਨੇ ਲੋਕ ਆਉਂਦੇ ਜਾਂਦੇ ਆ, ਜੇ ਪਹਿਲਾਂ ਹੀ ਇੰਨਾ ਰੌਲਾ ਪਾ ਲਿਆ।
ਮੱਝਾਂ ਮੇਰੀਆਂ ਪੱਠੇ ਮੇਰੇ ਵੱਢਣ ਵਾਲੇ ਪਾਉਣ ਵਾਲੇ ਪਏ ਆ।
ਇਹਨੇ ਤੇ ਸ਼ਗਨਾਂ ਦੇ ਕੰਮ 'ਚ ਵੀ ਰੌਲਾ ਪਾਈ ਤੁਰੀ ਜਾਂਦੀ। ਮੈਂ ਆਨੀ ਆ ਚੁੱਪ ਕਰ ਜੇ, ਇੰਨਾ ਆਂਢ ਗੁਆਂਢ ਆਉਂਦਾ, ਜੇ ਹੁਣੇ ਇੱਕ ਕਰੀਏ ਤਾਂ ਲੋਕਾਂ ਨੇ ਤੇ ਪਹਿਲਾਂ ਉੱਥੇ ਪਹੁੰਚ ਜਾਣਾ ਭਾਨੀਆਂ।
ਪਾਣੀ ਆਵਾਜ਼ ਨਹੀਂ ਆ।
ਆਹੋ, ਅੱਗੇ ਕਿਹੜਾ ਇੱਥੋਂ ਤੱਕ ਕੰਮ ਲੱਗਦਾ ਕਿਸੇ ਸਿਰੇ।
ਤੂੰ ਐ ਕਰ, ਲਾ ਕੇ ਨਾ ਬੰਨਿਆ ਇਹਦੇ ਡੰਗਰ ਜਿਹੜੇ ਰਹਿ ਗਏ ਆ ਦੋ ਚਾਰ।
ਪੱਠੇ ਵੱਢਣੇ ਪੈਣੇ ਆ ਇਹ।
ਆਹੋ, ਕੋਈ ਨੀ ਗਾ, ਹਜੇ ਤਾਂ ਆਪਾਂ ਵੇਖਣ ਵਾਲੇ ਆਉਣਾ। ਜਦੋਂ ਵਿਆਹ ਹੋਊਗਾ ਨਾ, ਫਿਰ ਤੈਨੂੰ ਉੱਥੇ ਉਹ ਕਰ ਦਿੰਦੇ ਹੁੰਦੇ ਭਾਈ ਡਾਈ ਜੀ, ਉੱਥੇ ਛੱਡ ਆਉਂਗੀ, ਉਹ ਚੰਗੀ ਤਰ੍ਹਾਂ ਕਰ ਦੇਣਗੇ।
ਹੂੰ।
ਹੁਣ ਇੱਕ ਅੱਧਾ ਰਹਿ ਵੀ ਜਾਊ, ਕੋਈ ਚੱਕਰ ਨੀ ਗਾ। ਲੱਗਦੀ ਆ ਡਾਈ। ਹੁਣ ਤੂੰ ਚੁੱਪ ਕਰਕੇ ਤਾਂ ਬੈਠੀ ਰਹੀ, ਇੱਧਰ ਉੱਧਰ ਨਾ ਲਾਈ ਜਾ, ਸਾਰੇ ਕਮਲਿਆਂ ਤਰ੍ਹਾਂ ਸਾਰੀ ਟੀ-ਸ਼ਰਟ ਲਬੇੜ ਲਈ ਆ। ਤੇ ਚੁੱਪ ਕਰਕੇ ਬੈਠਾ ਰਹਿ ਪੰਜ ਮਿੰਟ। ਇਹਨੇ ਨਹੀਂ ਏਦਾਂ ਤਿਆਰ ਨਹੀਂ ਹੋਣ ਦਈ, ਇਹਨੇ ਤਾਂ ਤੁਰਨਾ ਨਹੀਂ ਕੁੜੀ ਵੇਖਣ। ਮੈਂ ਨਾ ਪਾਪੇ ਨੂੰ ਕਹਿੰਨੀ ਆ, ਪਾਪੇ ਤੋਂ ਡਰਦੀ ਆ, ਉਹਨੂੰ ਆਨੀ ਇਹਨੂੰ ਸਮਝਾ।
ਆਹੋ, ਸਹੀ ਗੱਲ। ਉਹਨੂੰ ਕਹੇ, ਉਹਨੂੰ ਕਹੇ।
ਹਾਂ, ਉਹ ਇਹਨੂੰ ਤੋਰੂ ਨਾਲ ਆਪਣੀ। ਤੂੰ ਐਂ ਕਰ, ਚੁੱਪ ਕਰਕੇ ਤੂੰ ਨਾ ਕੋਈ ਗੱਲ ਬੋਲੀ। ਹਾਂ।
ਮੇਰੀ ਗੱਲ, ਇਹ ਤੈਨੂੰ ਰਿਸ਼ਤਾ ਕਰਾਉਂਦੀ ਆ, ਕੁੜੀ ਕਾਲੀ ਆ, ਕੁੜੀ ਕਮਲੀ ਆ। ਰਿਸ਼ਤਾ ਤੈਨੂੰ ਮੈਂ ਕਰਾਉਂਗੀ ਚੰਗਾ ਵਧੀਆ। ਇਹ ਨਹੀਂ ਚੱਜ ਦਾ ਕਰਾਉਂਦੀ ਤੈਨੂੰ। ਕਮਲੀ ਕੁੜੀ ਲਿਆ ਕੇ ਤੇ ਇੱਥੇ ਆਪਾਂ ਕੀ ਕਰਨੀ ਆ? ਪੱਲੇ ਪਾਉਣੀ ਆਪਾਂ ਕਮਲੀ ਲਿਆ ਕੇ ਆਪਦੇ? ਮੈਂ ਤੈਨੂੰ ਰਿਸ਼ਤਾ ਕਰ, ਸੋਹਣੀ ਕੁੜੀ ਓ, ਪੜ੍ਹੀ ਲਿਖੀ ਓ, ਗੋਰੀ ਚਿੱਟੀ ਓ। ਇਹਨਾਂ ਤੇ ਕਮਲੀ ਕੁੜੀ ਦਾ ਸਾਕ ਕਰਾ ਦੇਣਾ ਤੈਨੂੰ, ਤੇ ਕੁੜੀ ਵੀ ਕਾਲੀ ਓ। ਚੰਗਾ, ਤੂੰ ਮੈਂ ਕਿਹਾ ਮੈਂ ਨੀ ਰਿਸ਼ਤਾ ਲੈਣਾ, ਮੈਂ ਨੀ ਵਿਆਹ ਕਰਾਉਣਾ ਅਜੇ। ਚੰਗਾ, ਤੂੰ ਇਸ ਤਰ੍ਹਾਂ ਬੋਲਣਾ ਹੀ ਇਹਨਾਂ ਦੇ ਨਾਲ, ਮੇਰੀ ਸਪੋਰਟ ਕਰਨੀ ਤੂੰ, ਭਰਜਾਈ ਦੀ ਕਰਨੀ ਤੂੰ।
ਮੈਂ ਕਰਨਾ।
ਮੈਂ ਤੈਨੂੰ ਰੋਟੀ ਪਾਣੀ ਦਿੰਦੀ ਰਹੀ ਹਾਂ ਨਾ।
ਹੂੰ।
ਹਾਂ, ਮੇਰੀ ਸਪੋਰਟ ਕਰਨੀ ਤੂੰ, ਭੈਣਾਂ ਦੀ ਨੀ ਸਪੋਰਟ ਕਰਨੀ ਤੂੰ। ਭੈਣਾਂ ਇਸ ਤਰ੍ਹਾਂ ਹੀ ਕਰਦੀਆਂ ਹੁੰਦੀਆਂ ਵਾ, ਆਂਦੀਆਂ ਕਾਲੀ ਲਿਆ ਦਗੇ ਤੇ ਕਮਲੀ ਲਿਆ ਦਗੇ, ਆਖੀ ਮੇਰੀ ਭਰਜਾਈ ਸਾਕ ਕਰਾਊਗੀ।
ਹੋਰ। ਮੈਂ ਨਹੀਂ ਕਰ ਲੈਣਾ। ਹੂੰ। ਹੋਰ।
ਆਹੋ, ਚੰਗਾ, ਆ ਜਾ, ਆ ਜਾ, ਆ ਜਾ। ਕਹਿੰਦੇ ਤੂੰ ਇਹਨਾਂ ਦੇ ਨਾ ਮਗਰ ਲੱਗ ਤੂੰ ਇਹਨਾਂ ਦੇ, ਇਹ ਤੇ ਇਸ ਤਰ੍ਹਾਂ ਕਰਦੀਆਂ ਵਾ। ਇਹ ਆਇਆ ਹਾਂ, ਉਹਨਾਂ ਦੇ ਮਗਰ ਲੱਗੀ, ਮੈਂ ਤੈਨੂੰ ਸਾਥ ਕਰਾਉਂਗੀ।
ਕੀ ਕਰਨ ਦਾ ਦੀਦੀ?
ਕੁਛ ਨੀ ਕਰਨਾ ਕੀ, ਬੈਠੀ ਕੰਮ ਧੰਦਾ ਕਰਕੇ।
ਲੈ ਦੱਸ, ਤੁਹਾਨੂੰ ਨਹੀਂ ਪਤਾ ਫੋਨ ਆਇਆ ਵਾ? ਫੋਨ ਵੱਜਦਾ ਰਿਹਾ, ਤੂੰ ਚੁੱਕਿਆ ਹੀ ਨਹੀਂ ਫੋਨ ਕਿਤੇ।
ਕਿੰਨਾ ਦਾ ਫੋਨ ਆ ਗਿਆ ਏ?
ਫੋਨ ਆਇਆ ਵਾ, ਕੁੜੀ ਵੇਖਣ ਆਉਣ ਲੱਗੇ ਆਈ ਜਾਂਦਾ ਵਾ। ਫੋਨ ਆਇਆ ਸੀ ਪਿੰਡੋਂ, ਰਿਸ਼ਤਾ ਨਹੀਂ ਕਰਾਉਂਦਾ ਜਿਹੜੇ ਆਹ ਦੀਦੀ ਆਪਣੀ ਨੂੰ ਰਿਸ਼ਤਾ ਕਰਾਉਂਦੇ ਤੇ ਉਹ ਆਂਦੇ ਕੁੜੀ ਵੇਖਣ ਆਉਣਾ ਅੱਜ।
ਹਾਂ ਹਾਂ। ਤੇ ਚੰਗਾ ਸਗੋਂ ਆਉਂਦੇ, ਮੈਂ ਤਾਂ ਐਵੇਂ ਆਉਣ ਵਿੱਚੋਂ ਕੰਮ ਨਿਬੜੇ, ਇਹਨੂੰ ਵੀ ਵਿਆਹ ਕੇ ਇਹਦੇ ਘਰ ਘਲਾਈਏ।
ਲੈ, ਪੈਸਾ ਤੇ ਕੋਈ ਹੈਗਾ ਨਹੀਂ ਕੋਲ, ਕੀ ਇਹਨੂੰ ਦੇ ਦੇਣਾ ਅੱਜ?
ਨੀ ਭੈਣਾ, ਘਰ ਤੇ ਮਾੜਾ ਮੋਟਾ ਹੀ ਆ, ਦੱਸ ਪਾਉਂਦੇ, ਏਡਾ ਤਗੜਾ ਘਰ ਨਹੀਂ ਹੈਗਾ ਗਾ।
ਤੁਹਾਡੀ ਹੋਈ ਗੱਲ ਪਹਿਲਾਂ ਵੀ?
ਹੋਰ ਪਹਿਲਾਂ ਹੋਈ ਆਂਦੀ ਮਾੜਾ ਮੋਟਾ, ਮੁੰਡਾ ਵੀ ਏਡਾ ਸਿਆਣਾ ਚਾਰ ਚਲਾਕ ਚਤਰ ਨਹੀਂ ਹੈਗਾ, ਸਿਆਣਾ ਨਹੀਂ ਇੰਨਾ ਹੈਗਾ।
ਅੱਛਾ ਅੱਛਾ, ਤੇ ਇਹਨਾਂ ਨੂੰ ਇਹੋ ਜਿਹਾ ਹੀ ਮਿਲਣਾ, ਹੋਰ ਇਹਨਾਂ ਨੂੰ ਕਿਤੇ ਹੈ?
ਹਾਂ, ਮੈਂ ਤੂੰ ਐਵੇਂ ਕਰਨ ਪੈਸੇ ਨਹੀਂ ਪੈਸੇ ਨਹੀਂ ਲਾਈ, ਦਵਾ ਦਾ ਵਿਆਹ ਕਰਕੇ ਵਿੱਚੋਂ ਖਰਚਾ ਕਰਕੇ ਮੈਂ ਕੰਮ ਨਿਬੇੜ ਕੇ।
ਮੈਂ ਕਿਤੇ ਡੀਸੀ ਲੱਗਾ ਮਿਲਣਾ।
ਮੈਂ ਤੇ ਆਣੀ ਜਦੋਂ ਇਹਨਾਂ ਵੇਖਣ ਆਉਣਾ ਨਾ, ਜਦੋਂ ਇਹਨਾਂ ਵੇਖਣ ਆਉਣਾ ਨਾ, ਮੇਰਾ ਤਾਂ ਇਰਾਦਾ ਉਹਦੇ ਚੁੰਨੀ ਚੜਾ ਕੇ ਤੇ ਨਾਲ ਤੋਰ ਦਈਏ।
ਤੇ ਇਹਨਾਂ ਨੂੰ ਚੁੰਨੀ ਚੜਾਵਾ ਕਰਨਾ, ਉਹ ਇਹਨਾਂ ਦੇ ਪੈਲਸ ਕਰਦੇ ਫਿਰਨਾ। ਦੱਸ ਇੰਨੇ ਪੈਸੇ ਕਿੱਥੋਂ ਲਿਆਉਣੇ?
ਆਹ ਹਾਂ ਹਾਂ, ਤੈਨੂੰ ਉਹੀ ਤੇ ਮੈਂ ਤੈਨੂੰ ਕਹਿਣ ਡਈ ਆਂ ਵੀ ਚੁੰਨੀ।
ਉਹ ਦੱਸੀ ਲਿਆ।
ਤੇ ਹੈ ਕਿੱਥੇ ਮੈਡਮ, ਕਿੱਥੇ?
ਪਤਾ ਨਹੀਂ ਰਸੋਈ 'ਚ ਕੰਮ ਹੀ ਕਰਨ ਡਈ ਕਿਤੇ।
ਉਹ ਕੀ ਉਹ ਬਣੀ ਹੈ ਤੇ ਉਹਨਾਂ ਨੇ ਕਿੱਥੋਂ ਪਸੰਦ ਕਰਨੀ? ਮੈਂ ਤੇ ਇਹਦੇ ਨਾਲ ਹੀ ਸਗੋਂ ਲੈ ਜਾ।
ਨਹੀਂ ਕਰ ਲੈਣੀ ਆ, ਮੁੰਡਾ ਵੀ ਨਹੀਂ ਏਡਾ ਚਾਰ ਚਤਰ ਚਲਾਕ ਦੱਸਦੇ, ਤੂੰ ਐਵੇਂ ਟੈਨਸ਼ਨਾਂ ਲੈਣਾ ਵਾ।
ਆਹ ਮੇਰਾ ਤਾਂ ਇਰਾਦਾ ਦੋ ਸਾਲ ਸਗੋਂ ਰਹਿਣ ਹੀ ਦਈਏ, ਕੰਮ ਵਾਹਵਾ ਕਰੀ ਜਾਂਦੀ ਆ ਆਪਣਾ।
ਆ ਨਹੀਂ ਨਹੀਂ ਭੈਣੀ, ਲੋਕੀ ਗੱਲਾਂ ਪਤਾ ਕਿੰਨੀਆਂ ਕਰਦੇ ਨੇ ਆਂਢ ਗੁਆਂਢ, ਉਮਰ ਹੋ ਗਈ ਉਹਨੂੰ ਵਿਆਹੁੰਦੀਆਂ ਨਹੀਂ ਕਰਦੀਆਂ ਨਹੀਂ, ਆਪਣੇ ਸੁੱਖ ਨੂੰ ਰੱਖੀ ਘਰ।
ਲੈ ਲੋਕਾਂ ਦੇ ਕਿਤੇ ਮੂੰਹ ਫੜ ਲੈਣੇ, ਲੋਕੀ ਬਥੇਰੇ ਗੱਲਾਂ ਕਰਦੇ ਹੁੰਦੇ।
ਆ ਨਹੀਂ ਨਹੀਂ, ਤੂੰ ਰਹਿਣ ਦੇ ਪ੍ਰੀਤ, ਐਵੇਂ ਦੇ ਕਮਲ ਨਾ ਮਾਰ।
ਨਹੀਂ ਤੇਰੇ ਤੇ ਪਲ ਗਏ, ਤੁਹਾਨੂੰ ਕੀ ਲੋੜ ਹੈ? ਮੇਰੇ ਤੇ ਮਾਸਾ ਮਾਸਾ ਜਿੰਨੇ ਨਿਆਣੇ, ਮੈਂ ਕਿਹਾ ਚੱਲ ਦੋ ਚਾਰ।
ਲੈ ਗੱਲ ਪਾਲਦੀ ਨਹੀਂ ਭੈਣਾ, ਨਾਲ ਮੈਂ ਨਾ ਬਸ ਕੰਮ ਕਰਾਉਂਗੀ। ਲੋਕੀ ਗੱਲਾਂ ਬਥੇਰੀਆਂ ਕਰਦੇ, ਜੇ ਕਿਤੇ ਅੰਤਰ ਰਿਸ਼ਤੇਦਾਰ ਚ ਚੱਲ ਜਾਓ ਤੇ ਪਹਿਲਾਂ ਇਹਦਾ ਨਾਂ ਲੈਂਦੇ ਹੈ, ਤੁਸੀਂ ਕੁੜੀ ਕਿਉਂ ਨਹੀਂ ਵਿਆਹੁੰਦੇ, ਕੁੜੀ ਕਿੱਡੀ ਉਮਰ ਦੀ ਕਰ ਦਿੱਤੀ, ਐਦਾਂ ਐਦਾਂ ਕਰਕੇ ਤੇ ਗੱਲਾਂ ਕਰਦੇ ਲੋਕੀ।
ਨਹੀਂ ਲੋਕਾਂ ਦੇ ਲੋਕਾਂ ਬਥੇਰੀਆਂ ਗੱਲਾਂ ਕਰਦੇ ਹੁੰਦੇ, ਲੋਕਾਂ ਦੀ ਨਹੀਂ ਪਰਵਾਹ ਕਰੀਦੀ ਹੁੰਦੀ।
ਆ ਜਾ ਪ੍ਰੀਤ, ਉਹਨਾਂ ਨੇ ਆਉਣਾ ਨਾ ਤੇ ਜਾ ਉਹਨੂੰ ਵੇਖ ਪਹਿਲਾਂ।
ਚੱਲ ਵੇਖ ਲੈ, ਕੀ ਤਾਂ ਅਗਲਿਆਂ ਪਸੰਦ ਵੀ ਕਰਨੀ ਹੈ ਕਿ ਨਹੀਂ ਕਰਨੀ।
ਆਹੋ ਤੇ ਚੱਲ ਵੇਖੀਏ ਤਾਂ ਸਹੀ ਕੀ ਕਰਨ ਦੇ, ਨਾਲੇ ਉਹਨੂੰ ਆਖੀ ਕਿ ਨਹਾ ਧੋ ਲਵੇ।
ਨਾਲੇ ਚਾਹ ਪਾਣੀ ਦਾ ਅਰੇਂਜਮੈਂਟ ਕਰੀਏ, ਚਾਹ ਪਾਣੀ ਨਹੀਂ ਦੇਣਾ ਉਹਨਾਂ ਨੂੰ ਕਿ ਉਦਾਂ ਹੀ ਤੋਰ ਦੇਣਾ ਜੋ। ਕੋਈ ਵੇਖੀਏ ਬਿਸਕੁਟ ਬਸਕੁਟ ਹੈਗੇ ਕਿ ਨਹੀਂ ਘਰੇ।
ਆਹੋ ਤੇ ਉਹਨੂੰ ਆਖ- ਮੈਂ ਉਹਨੂੰ ਆਨੀ ਵੀ ਨਹਾ ਧੋ ਲੈ, ਅੱਜ ਉਹਨਾਂ ਆਉਣਾ ਹੀ ਵੇਖਣ।
ਹਾਂ ਜਾਓ ਕਹੋ ਨਾਲੇ ਜਾ ਕੇ ਉਹ ਮੂੰਹ ਮਾ ਸਵਾਰ ਲਵੇ ਆਪਣਾ।
ਆਹੋ ਦੀਦੀ ਕੀ ਕਰੀ ਜਾਂਦੇ ਹੋ?
ਕੰਮ ਹੀ ਕਰੀ ਜਾਨੀ ਆ ਤੇ ਹੋਰ ਮੈਂ ਕੀ ਕਰਨਾ ਜਿਹੜਾ ਤੁਸੀਂ ਰਾਹ ਛੱਡ ਦਿੰਦਾ ਜੀ।
ਪਾਣੀ ਦੇ ਆਏ, ਮੈਂ ਪਾਣੀ ਪੀਣਾ। ਦੱਸ ਕੰਮ ਘਰ ਦਾ ਹੀ ਕਰਨ ਦੇ, ਤੁਸੀਂ ਇਦਾਂ ਕਹੀ ਜਾਂਦੇ ਹੋ।
ਇੰਨਾ ਥੋੜੀ ਤੁਸੀਂ ਤੇ ਫਿਰ ਲਾਗੋਂ ਹੱਥ ਵੀ ਨਹੀਂ ਵਟਾਉਂਦੀਆਂ ਵੀ ਬੰਦਾ ਮਾੜਾ ਮੋਟਾ ਹੱਥ ਹੀ ਵਟਾ ਲੇ, ਕਿਤੇ ਲੋਹੇ ਦੇ ਥੋੜੀ ਆ, ਸਾਰਾ ਦਿਨ ਹੀ ਲੱਗੇ ਰਹੀਦਾ।
ਠੀਕ ਹੈ ਠੀਕ ਹੈ, ਨਾਲੇ ਮੇਰੀ ਗੱਲ ਸੁਣੋ, ਅੱਜ ਤੁਹਾਨੂੰ ਵੇਖਣ ਵਾਲਿਆਂ ਨੇ ਆਉਣਾ ਜੀ, ਉਹਨਾਂ ਦਾ ਫੋਨ ਆ ਗਿਆ ਵਾ।
ਹਾਂ
ਉਹ ਆਂਹਦੇ ਅੱਜ ਅਸੀਂ ਆਉਣਾ, ਅੱਜ ਸਾਡਾ ਟਾਈਮ ਹੈਗਾ, ਫਿਰ ਸਾਡਾ ਪੰਜ ਛੇ ਦਿਨ ਟਾਈਮ ਨਹੀਂ ਹੈਗਾ, ਝੋਨੇ ਝੋਨੇ ਚ ਵੱਢਣ ਡਏ ਆ।
ਚੱਲ ਚੱਲ ਚੰਗਾ ਵੇਖ ਜਾਣਗੇ ਤੇ ਹਾਂ ਫੇਰ
ਹਾਂ ਮੇਰੀ ਗੱਲ ਤੇ ਜਾਂ ਤੁਸੀਂ ਨਾ ਸੋਹਣਾ ਬੜਾ ਨਹਾ ਧੋ ਕੇ ਤੇ ਤਿਆਰ ਹੋ ਜਾਓ ਤੇ ਸੋਹਣਾ ਸੂਟ ਪਾਇਓ।
ਤੁਸੀਂ ਵੀ ਸੋਹਣਾ ਮੁੰਡਾ ਲੱਭਿਓ। ਤੁਹਾਨੂੰ ਪਤਾ ਇੱਥੇ ਮੈਂ ਕਿੰਨਾ ਕੰਮ ਕਰ ਕਰਕੇ ਰੁਲ ਗਈ ਤੇ ਅੱਗੇ ਵੀ ਮੈਂ ਰੁਲ ਗਈ ਤੇ ਫਿਰ ਮੈਂ ਤੁਹਾਨੂੰ ਪਤਾ ਹੀ ਹੈ ਜ਼ਿੰਦਗੀ ਇਸ ਤਰ੍ਹਾਂ ਮੈਂ ਕੱਟਣੀ ਆ।
ਵੇਖ ਲਓ ਦੀਦੀ, ਤੁਸੀਂ ਐਵੇਂ ਕਰੀ ਜਾਂਦੇ ਜੇ, ਕੰਮ ਕਰਕੇ ਕਾਹਦਾ ਰੁਲ ਗਏ, ਕੰਮ ਘਰ ਦਾ ਹੀ ਕੀਤਾ, ਫਿਰ ਕਿੱਡੀ ਕੁ ਗੱਲ ਜੇ ਤੁਸੀਂ ਸਾਡੇ ਕੋਲੋਂ ਕਰਾ ਦਿੰਦੇ ਜੇ ਤੇ।
ਹਾਂ ਤੇ ਤੁਸੀਂ ਵੀ ਲਾਗੋਂ ਹੱਥ ਹੁੱਥ ਨਹੀਂ ਨਾ ਵਟਾਉਂਦੀਆਂ, ਬੰਦਾ ਥੋੜਾ ਬਹੁਤਾ ਤੇ ਲਾਗੋਂ ਹੱਥ ਹੁੱਥ ਵਟਾ ਦੇਣਾ ਵੀ ਚੱਲ ਸਾਡੀ ਕੱਲੀ ਡਈ ਨਨਾਣ। ਹਾਂ
ਚਲੋ ਕੋਈ ਨਹੀਂ, ਤੁਸੀਂ ਕੰਮ ਕਰ ਅਸੀਂ ਕਰਨਾ ਹੀ, ਹੁਣ ਤੁਸੀਂ ਵਿਆਹਿਆ ਜਾਣਾ ਤੇ ਅਸੀਂ ਕਰਨੇ, ਹੋਰ ਕਿੰਨੇ ਕਰਨੇ ਆ।
ਹੁਣ ਫਿਰ ਸੋਹਣਾ ਲੱਭ ਕੇ ਦਿਓ, ਹੁਣ ਤੁਹਾਡੇ ਸਿਰ ਤੇ ਜ਼ਿੰਮੇਵਾਰੀ ਆ। ਮੈਨੂੰ ਹੁਣ ਇਹੋ ਜਿਹੀ ਨਾ ਹੋਵੇ ਵੀ ਮੈਂ ਉੱਥੇ ਸਾਰੀ ਉਮਰ ਹੀ ਰੋਂਦੀ ਰਵਾਂ।
ਨਹੀਂ ਨਹੀਂ, ਮੁੰਡਾ ਬਹੁਤ ਵਧੀਆ, ਤੁਸੀਂ ਆਪਣਾ ਕਿੰਨਾ ਲਈਦਾ ਨਹਾ ਨੂਹ ਕੇ ਤੇ ਤਿਆਰ ਹੋ ਜਾਓ।
ਹਾਂ ਕੋਈ ਨਹੀਂ, ਮੈਂ ਤਿਆਰ ਚੱਲ ਮੈਂ ਹੋ ਹੀ ਜਾਊਂਗੀ।
ਮੈਂ ਫੁਲਕੇ ਆਪੇ ਲਾ ਲੂੰਗੀ, ਤੁਸੀਂ ਨਹਾ ਧੋ ਕੇ ਤਿਆਰ ਹੋ ਤੇ ਸੋਹਣੇ ਬੜੇ ਬਣ ਜਾਓ।
ਕੋਈ ਨਹੀਂ, ਮੈਂ ਸੋਹਣੀ ਬਣ ਜਾਊਂਗੀ। ਹਾਂ ਉਹੋ ਜਿਹਾ ਕਰ ਛੱਡਣਗੀਆਂ, ਜਿਹੜਾ ਕੰਮ ਕਰਾ ਛੱਡਦੀਆਂ ਉਹ ਜਿਹਾ ਮੇਰਾ ਗਾਂਹ ਸੇੜ ਦੇਣਗੀਆਂ। ਹਾਂ ਮੈਂ ਤਾਂ ਮੈਨੂੰ ਤੇ ਇਹਨਾਂ ਤੇ ਵਿਸ਼ਵਾਸ ਹੀ ਨਹੀਂ ਹੈਗਾ। ਮੈਂ ਤਾਂ ਮਾਰੀ ਦੇ ਮੈਂ ਕਿਹਨੂੰ ਕਵਾਂ, ਵਿਸ਼ਵਾਸ ਹੋਵੇ ਤੇ ਫੇਰ ਹੀ ਆਣਾ ਇਹਨਾਂ ਨੂੰ ਕੀ, ਚੱਲ ਵਿਆਹ ਕੇ ਬੰਨੇ ਮਾਰਾਂਗੇ। ਹਾਂ ਕੰਮ ਕਰਦੇ ਸਾਰੀ ਉਮਰ ਲੰਘ ਜਾਣੀ ਆ, ਫਿਰ ਜੇ ਉੱਥੇ ਮਾੜਾ ਲੱਭ ਦਿੱਤਾ ਤੇ ਉੱਥੇ ਵੀ ਮੈਨੂੰ ਇਹੋ ਕੰਮ ਕਰਨੇ ਪੈਣੇ ਆ। ਬੰਦਾ ਸੋਚੇ ਵੀ ਚੱਲ ਸਾਡੀ ਨਨਾਣ ਆ, ਥੋੜਾ ਬਹੁਤਾ ਤਾਂ ਅਸੀਂ ਕਰੀਏ ਨਾ। ਲੋਕੀ ਤੇ ਸੱਤ ਬਗਾਨਿਆਂ ਦਾ ਕਰ ਦਿੰਦੇ ਆ ਵੀ ਚੱਲ ਸੱਤ ਬਗਾਨਾ ਵੀ ਦਾ ਵੀ ਹੁੰਦਾ ਵੀ ਚੱਲ ਕੋਈ ਗੱਲ ਨਹੀਂ, ਤੇ ਇਹਨਾਂ ਨੂੰ ਤੇ ਸਾਡਾ ਆਪਦੀ ਦਾ ਨਹੀਂ ਹੈਗਾ ਤੇ ਸੱਤ ਬਗਾਨਿਆਂ ਦਾ ਇਹਨਾਂ ਨੇ ਕਿਸੇ ਦਾ ਕੀ ਕਰਨਾ।
ਹੁਣ ਤੁਸੀਂ ਆਪ ਹੀ ਸੋਚਣਾ, ਕੁਛ ਨਾ ਤੇ ਅਜੇ ਤੱਕ ਸੋਚਦੀਆਂ ਵਾ, ਨਾ ਕੋਈ ਲੈਣਾ ਦੇਣਾ, ਪਤਾ ਨਹੀਂ ਕਿਹੋ ਜਿਹਾ ਮੁੰਡਾ ਤੇ ਕਿਹੋ ਜਿਹਾ ਨਹੀਂ, ਕੀ ਕਰਕੇ ਆਉਣਗੀਆਂ ਤੇ ਕੀ ਨਾ ਕਰਕੇ ਆਉਣਗੀਆਂ। ਮੈਂ ਕਿਹਨੂੰ ਦੁੱਖ ਦੱਸਣਾ ਵਾ? ਮੇਰਾ ਕਿਹੜਾ ਕੋਈ ਦੁੱਖ ਦੱਸਣ ਵਾਲਾ ਹੈਗਾ ਵਾ। ਕੋਈ ਨੀ, ਜੋ ਮੇਰੀ ਕਿਸਮਤ ਨਾਲ ਮੈਨੂੰ ਮਿਲ ਜੂਗੀ, ਹੋਰ ਮੈਂ ਕੀ ਕਰਨਾ ਫਿਰ ਹੁਣ।
ਮੇਰੀ ਗੱਲ ਸੁਣੋ, ਤੁਸੀਂ ਅ- ਮੇਰੇ ਪ੍ਰਾਹੁਣੇ ਆਉਂਦੇ ਆ ਤੇ ਸਫਾਈ ਸਫੂਈ ਚੱਜ ਨਾਲ ਕਰ ਲਓ ਨਾ। ਉਵੇਂ ਖਲਾਰਾ ਪਾਇਆ ਆ, ਤੁਹਾਨੂੰ ਕਹੇ ਤੋਂ ਕੰਮ ਪਤਾ ਲੱਗਦਾ ਵੀ ਕਹੇ ਤੋਂ ਕਰਨਾ ਵਾ।
ਲੈ, ਇੱਕ ਬੰਨੇ ਤੂੰ ਕੰਮ ਕਰ ਲਾ, ਇੱਕ ਬੰਨੇ ਤੂੰ ਉਹ ਕਰ ਲਾ, ਕਦੀ ਇੱਕ ਬੰਨੇ ਤੂੰ ਉਹ ਕਰ ਲਾ। ਮੈਂ ਦੱਸ ਮੇਰੇ ਚਾਰ ਹੱਥ ਆ?
ਤੇ ਲੈ ਸਵੇਰ ਦਾ ਕੀਤਾ ਕੀ ਆ?
ਹੱਥ
ਵਿਹਲੇ ਹੀ ਜੇ, ਤੇ ਜੇ ਹੁਣ ਥੋੜਾ ਜਿਹਾ ਕਰ ਦੋਗੇ ਤੇ ਕੀ ਹੋ ਜਾਊਗਾ?
ਤੇ ਤੇ ਸਵੇਰ ਦਾ ਰੋਟੀ ਪਾਣੀ ਬਣਾਇਆ, ਖਵਾਇਆ ਕੀਤਾ ਆਪ, ਤੇ ਤੁਸੀਂ ਇੱਕ ਮਿੰਟ ਨਹੀਂ ਹੱਥ ਲਾਇਆ ਵੀ ਨਹੀਂ ਉਹ ਉਹ ਕਰ ਲਿਆ।
ਬਸ ਸਾਨੂੰ ਮਿਹਣੇ ਮਾਰਦੇ ਰਿਹਾ ਕਰੋ ਵੀ ਤੁਸੀਂ ਨਹੀਂ ਕੁਛ ਕਰਦੇ ਗਾਈਆਂ।
ਤੇ ਮੈਂ ਕਿਹਨੂੰ ਆਖਿਆ ਕਰਾਂ ਦੱਸ? ਮੈਂ ਤੁਹਾਨੂੰ ਹੀ ਆਖਣਾ ਵਾ।
ਆਖਣਾ ਤੇ ਵਿਆਹ ਵੀ ਤੁਹਾਡਾ ਹੀ ਕਰਨਾ ਜਾਂ ਆਪ ਤੇ ਨਹੀਂ ਕਰਾਉਣ ਲੱਗੀਆਂ?
ਤੇ ਵਿਆਹ ਫਿਰ ਹੁਣ ਤੁਹਾਡਾ ਫਰਜ਼ ਬਣਦਾ, ਤੁਸੀਂ ਕਰਾਓ।
ਮੈਂ ਕਰੋ, ਹੁਣ ਮੈਂ ਆਪੇ ਵਿਛਾ ਲੈਣੀ ਆ, ਤੁਸੀਂ ਜਾ ਕੇ ਤੇ ਤਿਆਰ ਹੋਵੋ, ਆਉਣ ਹੀ ਵਾਲੀਆਂ ਨੇ।
ਲੈ, ਜੇ ਹਾਂ ਜੇ ਮੈਂ ਕੰਮ ਕਰਨ ਲੱਗ ਪੈਂਦੀ ਆ ਤਾਂ ਤੇ ਤੂੰ ਆਪੇ ਤਿਆਰ ਹੋ ਜਾ, ਤੇ ਜੇ ਮੈਂ ਨਹੀਂ ਕਰਦੀ ਫਿਰ ਵੀ ਮੇਰੇ ਨਾਲ ਲੜੀ ਜਾਂਦੀ।
ਤੇ ਫਿਰ ਜਦੋਂ ਤੁਸੀਂ ਹੌਲੀ ਹੌਲੀ ਇੱਕੋ ਕੰਮ ਨੂੰ ਲੱਗੀ ਜਾਂਦੇ ਤੇ ਮੈਂ ਆਪੇ ਕਰ ਲੂੰਗੀ।
ਤੇ ਹੌਲੀ ਫਿਰ ਮੈਂ ਸਫਾਈ ਕਰ ਸਫਾਈ ਵਾਲਾ ਕੰਮ ਕਰਦੀ, ਮੈਂ ਸਹਿਜੇ ਸਹਿਜੇ ਕਰਨਾ ਵਾ।
ਜਾ ਜਾ ਭੈਣਾ, ਤਿਆਰ ਹੋ ਜਾ, ਜਾ ਕੇ ਆਉਣ ਹੀ ਵਾਲੀਆਂ ਵਾ।
ਲੈ ਮੈਂ ਹੋ ਜਾਣੀ ਤਿਆਰ।
ਮੈਂ ਆਪੇ ਵਿਛਾ ਲੈਣੀ ਚਾਦਰ।
ਹਾਂ, ਕਦੀ ਆ ਜਾਂਦੀਆਂ ਰੋਟੀ ਖਾਣੀ, ਕਦੀ ਆ ਜਾਂਦੀਆਂ ਕੁਛ ਕਰਨਾ, ਕਦੀ ਆ ਜਾਂਦੀਆਂ ਕੁਛ ਕਰਨਾ।
ਦੱਸ, ਮਾੜਾ ਜਿਹਾ ਕੰਮ ਕਹਿ ਦੋ ਤੇ ਉਸੇ ਵੇਲੇ ਗੁੱਸਾ ਕਰ ਲੈਂਦੇ। ਇਹ ਨਹੀਂ ਵੀ ਚੱਲ ਬੰਦਾ ਚਾਦਰ ਚੁੱਦਰ ਚੱਜ ਨਾਲ ਵਿਛਾ ਦੇਣ, ਘਰ ਪ੍ਰਾਹੁਣੇ ਆਉਂਦੇ। ਕਿਤੇ ਇਹ ਤਾਂ ਵੀ ਕਿਤੇ ਮੈਂ ਤੇ ਆਂਦੀ ਕਿਤੇ ਹੋਵੇ ਵਿੱਚੋਂ ਤੇ ਚੱਲ ਕੰਮ ਨਿਬੜੇ ਤੇ ਇਹ ਵੀ ਆਪਣੇ ਘਰ ਜਾਣ ਵਾਲੀ ਬਣੇ। ਉਹ ਵੀ ਆਉਂਦੀਆਂ ਹੋਣੀਆਂ, ਨਾ ਕੋਈ ਚਾਹ ਪਾਣੀ ਨੂੰ ਕੁਛ ਮੰਗਾਇਆ ਤੇ ਨਾ ਕੁਛ। ਹੁਣ ਉਹਨਾਂ ਨੂੰ ਖਵਾਉਣਾ ਕੀ ਚਾਹ ਦੇ ਨਾਲ? ਉਹ ਵੀ ਪਤਾ ਨੀ ਕਿੱਥੇ ਗਏ। ਭਾਵੇਂ ਰੋਟੀ ਖਾਧੀ ਤੇ ਭਾਂਡੇ ਵੀ ਉੱਥੇ ਸੁੱਟ ਦਿੰਦੇ। ਹੁਣ ਕੀ ਫਰੋਲੀ ਜਾਂਦੇ? ਘੰਟਾ ਹੋ ਗਿਆ ਤੁਹਾਨੂੰ।
ਆਹੇ ਤਾਂ ਹੁਣ ਮੈਂ ਸੂਟ ਤੇ ਵੇਖਣਾ, ਫਿਰ ਤੂੰ ਆਖਣਾ ਉਹ ਨਹੀਂ ਪਾਇਆ।
ਹੁਣ ਘੰਟਾ ਇੱਥੇ ਅਲਮਾਰੀ ਅੱਗੇ ਖੜੇ ਰਹੋ, ਹੁਣ ਕੀ ਲੱਭੀ ਜਾਂਦੇ ਇਹਦੇ ਚੋਂ?
ਤੇ ਮੈਂ ਸੂਟ ਲੱਭਣ ਨਹੀਂ, ਦੱਸ ਮੈਂ ਸੂਟ ਤੇ ਪਾਉਣਾ ਵਾ ਮੈਂ ਵੇਖ ਕੇ।
ਮੈਨੂੰ ਪਹਿਲਾਂ ਹੀ ਪਤਾ ਸੀ। ਆਹ ਫੜੋ, ਆਹ ਉੱਤੇ ਲਾਓ ਤੇ ਚੱਲ ਸਿਰ ਸੁਰ ਬਾਹੋ।
ਆਹ ਇਹ ਬੜਾ ਸੋਹਣਾ ਸੂਟ ਬਣਾ ਕੇ ਦਿੱਤਾ। ਦੱਸ ਮੇਰੀ ਮਾਂ ਹੁੰਦੀ ਤੇ ਕੋਈ ਮੈਨੂੰ ਚੱਜ ਦਾ ਸੂਟ ਬਣਾ ਕੇ ਦਿੰਦੀ, ਫਿਰ ਆਖਣਾ ਆ ਦਿੰਦੀ ਭਾਬੀ।
ਨਾ ਨਾ, ਚੱਜ ਦਾ ਤਾਂ ਕਦੀ ਮਿਲਿਆ ਹੀ ਨਹੀਂ, ਸਾਰੀ ਉਮਰ ਐਵੇਂ ਹੀ ਕੱਢ ਲਈ ਆ।
ਹਾਂ, ਜੇ ਹੁਣ ਮੈਂ ਆਪਦੇ ਭਰਾ ਨੂੰ ਦੱਸਾਂ ਤੇ ਫਿਰ ਲੜਾਈ ਆ।
ਆ ਹੁਣ ਦੱਸੋ, ਉਹਨਾਂ ਨੂੰ ਦੱਸੋ, ਸਾਨੂੰ ਕਢਾਓ ਕਰ ਘਰੋਂ ਹਨਾ, ਆਪਣਾ ਤਾਂ ਤੁਹਾਡਾ ਬਣਿਆ ਨਹੀਂ ਘਰ।
ਆ ਕਦ ਹਾਂ, ਪਰ ਮੈਂ ਤੁਹਾਨੂੰ ਮੈਂ ਤਾਂ ਬਥੇਰੇ ਤੁਹਾਡੇ ਪਰਦੇ ਰੱਖਦੀ ਆ, ਪਰ ਤੁਸੀਂ ਨਹੀਂ ਪਰਦਾ ਰਹਿਣ ਦਿੰਦੇ। ਮੈਂ ਕੀ ਕਰਾਂ? ਆ ਮੈਨੂੰ ਕੋਈ ਚੱਜ ਦਾ ਤੁਸੀਂ ਲੀੜਾ ਬਣਾ ਕੇ ਦਿਓ।
ਛੇਤੀ ਤਿਆਰ ਹੋਵੋ, ਹੋ ਆਉਣ ਹੀ ਵਾਲੀਆਂ ਲੜਨੀ ਬਹਿ ਜਾਂਦੇ ਨੇ।
ਆ ਮੈਨੂੰ ਕੋਈ ਲੀੜਾ ਹੀ ਚੱਜ ਦਾ ਬਣਾ ਦਿਓ ਵੀ ਜਿਹੜਾ ਮੈਂ ਪਾ ਲਵਾਂ। ਹੁਣ ਮੈਂ ਪਾਵਾਂ ਵੀ ਕੀ ਦੱਸ? ਜੇ ਮੇਰਾ ਹਾਂ ਲੀੜੇ ਲੋਕੀ ਸੋਹਣਾ ਬੜਾ, ਤੂੰ ਨਵਾਂ ਮੈਨੂੰ ਸੂਟ ਬਣਾ ਕੇ ਦਿਓ ਜਿਹੜਾ ਮੈਂ ਪਾਉਣਾ।
ਚੰਗੇ ਭਲੇ ਲੀੜੇ, ਕੁਛ ਨਹੀਂ ਲੀੜਿਆਂ ਨੂੰ ਹੋਇਆ, ਦਵਾ ਦਾ ਤਿਆਰ ਹੋਵੋ।
ਐ ਪੁਰਾਣੇ ਸੂਟ ਕੱਢ ਕੇ ਫੜਾ ਦਿੰਦੀਆਂ, ਆਹ ਸੂਟ ਪਾ ਲਾ, ਆਹ ਸੂਟ ਪਾ ਲਾ, ਆਹ ਸੂਟ ਪਾ ਲਾ। ਹਾਂ, ਮੈਨੂੰ ਮੇਰੀ ਤੇ ਕੋਈ ਚੱਲਦੀ ਨਹੀਂ, ਤੇ ਮੇਰੀ ਮਾਂ ਹੁੰਦੀ ਤੇ ਮੇਰੀ ਕੋਈ ਚੱਲਦੀ। ਹੁਣ ਤੁਹਾਡੇ ਅੱਗੇ ਮੇਰਾ ਕੋਈ ਜ਼ੋਰ ਨਹੀਂ ਚੱਲਦਾ, ਤੁਹਾਡੀਆਂ ਹੀ ਮਰਜ਼ੀਆਂ ਕੰਮ ਆਂਦੀਆਂ ਚੌਵੀ ਘੰਟੇ ਕਰੀ ਜਾ, ਚੌਵੀ ਘੰਟੇ ਕਰੀ ਜਾ, ਤੇ ਪਰ ਲੀੜਾ ਲੱਤਾ ਕਿਹਨੇ ਲੈ ਕੇ ਦੇਣਾ? ਫਿਰ ਆਖ ਦਿੰਦੀ ਘਰ ਦਾ ਕੰਮ ਹੈ, ਤੇ ਘਰ ਦਾ ਕੰਮ ਤੇ ਲੀੜਾ ਲੱਤਾ ਵੀ ਘਰੋਂ ਹੀ ਲੈ ਕੇ ਦੇਣਾ ਵਾ। ਕਿਹਨੇ ਲੈ ਕੇ ਦੇਣਾ ਲੀੜਾ ਲੱਤਾ? ਹਾਂ, ਫੇਰ ਆ ਦਿੰਦੀਆਂ ਸਾਨੂੰ ਬੋਲਦੀ ਆ, ਸਾਡੇ ਅੱਗੋਂ ਗੱਲਾਂ ਕਰਦੀ ਐ, ਕਰਦੀ ਜੋ ਕਰਦੀ ਆ, ਗੱਲਾਂ ਹੀ ਕਰਨੀਆਂ ਵਾ। ਹਾਂ, ਮਾਂ ਹੋਵੇ ਤੇ ਆਪੇ ਨਾ ਤੁਹਾਨੂੰ ਮੈਂ ਕਵਾਵਾਂ ਤੇ ਨਾ ਤੁਹਾਡੇ ਨਾਲ ਮੈਂ ਕੋਈ ਗੱਲ ਕਰਾਂ। ਪਤਾ ਨਹੀਂ ਅਜੇ ਕਿਹੋ ਜਿਹਾ ਵੇਖ ਕੇ ਦੇਣਾ ਤੇ ਕਿਹੋ ਜਿਹਾ ਨਹੀਂ, ਮੱਥਾ ਹੀ ਨਹੀਂ ਡੰਮ ਦੇਣਾ ਵੀ ਚੱਲ ਤੁਰੀ ਜਾਓ। ਹਾਂ, ਤੁਹਾਨੂੰ ਪਤਾ ਲੱਗੂ ਜਿੱਦਣ ਮੈਂ ਚੱਲ ਗਈ, ਜਿੱਦਣ ਕੰਮ ਕੀਤਾ, ਹੁਣ ਨਹੀਂ ਤੁਹਾਨੂੰ ਪਤਾ ਲੱਗਣਾ। ਫੇਰ ਆ ਦਿੰਦੀ ਪੋਲਾ ਪੋਲੀ ਮਾਰ ਕੇ, ਪੋਲਾ ਪੋਲੀ ਮੰਨਣਾ ਵੀ ਚੱਲ ਕੋਈ ਨਾ ਕੋਈ ਚੱਜ ਦਾ ਸੂਟ ਲੱਭ ਜਾਵੇ ਤੇ ਕੋਈ ਪਾ ਲਾ, ਕੋਈ ਤੇ ਚੀਜ਼ ਲੈ ਕੇ ਨਹੀਂ ਦਿੰਦੀਆਂ। ਤਿਆਰ ਮੈਂ ਸਵਾਹ ਹੋਵਾਂ। ਹਾਂ, ਆਹ ਸੂਟ ਦੇ ਗਈ ਹੈ, ਇਹ ਜਿਹੇ ਸੂਟ ਮੈਂ ਤੇ ਆਹ ਜਿਹੇ ਲੋਕ ਇਹੋ ਜਿਹੇ ਸੂਟ ਪਾਉਂਦੀਆਂ, ਪਹਿਲਾਂ ਬੰਦਾ ਪੁੱਛੇ। ਹਾਂ, ਕੰਮ ਨੂੰ ਆਂਦੇ ਨੇ ਕੰਮ ਕਰੀ ਨਾ ਕਰ, ਇਸ ਤਰ੍ਹਾਂ ਕਰ, ਇਸ ਤਰ੍ਹਾਂ ਕਰ, ਕਦੀ ਕਿਸੇ ਬੰਨੇ ਲੱਗ ਜਾਂਦੀਆਂ, ਕਦੀ ਕਿਸੇ ਬੰਨੇ ਲੱਗ ਜਾਂਦੀਆਂ। ਮੈਨੂੰ ਨੀ ਆਇਆ ਪਸੰਦ ਆਉਂਦਾ ਸੂਟ, ਮੈਂ ਨੀ ਇਹ ਪਾਉਣਾ।
ਕੀ ਹੋਇਆ ਹੁਣ?
ਹਾਂ, ਮੈਨੂੰ ਨੀ ਮੈਨੂੰ ਨੀ ਇਹ ਪਸੰਦ।
ਪਾਉਣ ਕਿਉਂ ਨਹੀਂ ਤੇ ਕਿਉਂ ਨਹੀਂ ਆਉਂਦਾ ਏ?
ਤੁਸੀਂ ਤੇ ਆਪ ਮਨ ਸੋਨੇ ਪਾਈ ਜਾਂਦੀਆਂ ਰੋਜ਼ ਦਿਹਾੜੀ ਕੱਢ ਕੱਢ ਕੇ, ਤੁਹਾਨੂੰ ਕਿਹੜਾ ਕਿਸੇ ਨੇ ਵੇਖਣ ਆਉਣਾ ਹੁੰਦਾ? ਜਿਹਨੂੰ ਵੇਖਣ ਆਉਣਾ ਉਹਨੂੰ ਤੁਸੀਂ ਚੱਜ ਦਾ ਨੀ ਲੀੜਾ ਲੈ ਕੇ ਦਿੰਦੇ।
ਤੇ ਜੱਜ ਦੇ ਲੈ ਕੇ ਦੇਈਦੇ, ਉਦੋਂ ਤੇ ਤੁਹਾਨੂੰ ਨਾਲ ਖੜ ਕੇ ਖੜ ਲੈ ਕੇ ਦੇਈਦੇ, ਉਦੋਂ ਤੁਸੀਂ ਆਂਦੇ ਚੰਗੇ ਭਲੇ ਆ।
ਚੰਗੇ ਭਲੇ ਸਵਾਹ, ਚੰਗੇ ਭਲੇ ਸਾਲ ਬਾਅਦ ਪਤਾ ਨਹੀਂ ਸਾਲ ਬਾਅਦ ਸੂਟ ਬਣਾ ਕੇ ਦਿੰਦੀਆਂ, ਉਹ ਵੀ ਚਾਰ ਸੌ ਦਾ ਵੀ ਪੰਜ ਸੌ ਦਾ, ਉਹ ਚੰਗਾ ਭਲਾ, ਤੇ ਜਿਹੜਾ ਤੁਸੀਂ ਘਰ ਚਾਰ ਚਾਰ ਪੰਜ ਪੰਜ ਸੌ ਦੇ ਪਾਈ ਫਿਰਦੀਆਂ ਜੋ।
ਹਾਏ ਹਾਏ, ਤੇ ਚਾਰ ਪੰਜ ਸੌ ਰੁਪਈਆ ਐਵੇਂ ਬਣ ਜਾਂਦਾ?
ਹਾਂ ਹਾਂ, ਚਾਰ ਤੇ ਤੁਸੀਂ ਜਿਹੜੀਆਂ ਹਜ਼ਾਰਾਂ ਨਾ ਪਾਉਂਦੀਆਂ ਜੋ, ਮੇਰਾ ਵੀ ਸੋਚੋ, ਮੈਂ ਵੀ ਕੰਮ ਕਰਦੀ ਘਰ 'ਚ।
ਚਾਰ ਪੰਜ ਸੌ ਦੀ ਕੋਈ ਗੱਲ ਨਹੀਂ ਹੈਗੀ।
ਜੇ ਤੁਸੀਂ ਇਹ ਘਰ ਦੀਆਂ ਮਾਲਕਾਂ, ਮੈਂ ਵੀ ਨਨਾਣ ਆ ਤੁਹਾਡੀ ਵੀ।
ਤਾਂ ਹੀ ਤਾਂ ਹੀ ਤੁਹਾਨੂੰ ਰਿਸ਼ਤਾ ਨਹੀਂ ਹੁੰਦਾ ਵੀ ਕੁੜੀ ਲੜਾਕੀ ਬੜੀ, ਸਾਰੇ ਆਂਢ ਗੁਆਂਢ ਤੁਹਾਡੇ ਆਵਾਜ਼ ਵੱਜ ਵੱਜਿਆ ਵਾ।
ਹਾਂ, ਲੜਾ ਵੇਖੀ ਜਿੱਦਣ ਮੈਂ ਵਿਆਹੀ ਗਈ ਤੁਹਾਨੂੰ ਉਦੋਂ ਹੀ ਪਤਾ ਲੱਗਣਾ ਫਿਰ ਮੇਰੀ ਸਲਾਹ ਹੁੰਦੀ ਕਿ ਨਹੀਂ ਹੁੰਦੀ।
ਹੂੰ, ਹੁੰਦੀ ਨਹੀਂ ਜੀ ਗੱਲ।
ਹਾਂ, ਫਿਰ ਤੁਹਾਨੂੰ ਨਾਲੇ ਪਤਾ ਲੱਗੂ, ਨਾਲੇ ਕੰਮ ਕਰੋਗੇ ਤੇ ਨਾਲੇ ਪਤਾ ਪਤਾ ਲੱਗੂਗਾ ਕਿਸ ਤਰ੍ਹਾਂ ਕੰਮ ਕਰੀਦਾ ਵਾ।
ਆ ਵੀ ਸਾਰੇ ਕਵਰ ਅਜੇ ਵਿਛਾਉਣ ਵਾਲੇ ਤੇ ਲੜੀ ਜਾਂਦੇ, ਲੜੀ ਜਾਂਦੇ।
ਹਾਂ, ਲੜੀ ਲੜੀ ਜਾਂਦੀ, ਤੁਸੀਂ ਲੜਦੀਆਂ ਜੋ ਜ਼ਿਆਦਾ। ਸੁੱਖੀ ਸਾਂਦੀ ਮੇਰਾ ਰਿਸ਼ਤਾ ਹੋਣ ਲੱਗਾ ਤੇ ਤੁਸੀਂ ਬਸ ਕਦੀ ਉਹ ਨੀ ਕਰਦੀ, ਕਦੀ ਆਹ ਨੀ ਕਰਦੀ। ਤੂੰ ਆਪ ਹੀ ਆਦਾ ਤਿਆਰ ਹੋ, ਸੋਹਣਾ ਬੜਾ ਤੂੰ ਆਂਦਾ ਤਿਆਰ ਹੋ, ਕੋਈ ਗੱਲ ਨੀ, ਅੱਜ ਦੀ ਦਿਹਾੜੀ ਅਸੀਂ ਕਰ ਲੈਂਦੀਆਂ। ਤੂੰ ਕਦੀ ਤੂੰ ਚਾਦਰ ਨੀ ਝਾੜੀ, ਤੂੰ ਕਦੀ ਉਹ ਨੀ ਕੀਤਾ, ਕਦੀ ਆਹ ਨੀ ਕੀਤਾ।
ਰਿਸ਼ਤੇ ਰਿਸ਼ਤਾ ਵੀ ਤੁਹਾਡੇ ਕੰਮਾਂ ਤੋਂ ਹੀ ਨਹੀਂ ਹੁੰਦਾ। ਜੇ ਤੁਸੀਂ ਆ ਲੜਦੇ ਜੇ ਨਾ, ਫਿਰ ਆਂਹਦੇ ਲੜਾਕੀ ਬੜੀ, ਤਾਂ ਹੀ ਨਹੀਂ ਕੋਈ ਕਰਾਉਂਦਾ ਗਾ।
ਆ ਲੜਾਕੀ ਉਹਨਾਂ ਨੂੰ ਪਤਾ ਹੀ ਆ ਵੀ ਮਾਂ ਸਿਰ ਤੇ ਨਹੀਂ ਹੈਗੀ ਤੇ ਭਰਜਾਈਆਂ ਈਰਖਾ ਕਰਦੀਆਂ ਤੇ ਲੜਨਾ ਹੀ ਆ।
ਹਾਂ,
ਭਰਜਾਈਆਂ ਚੱਜ ਦੀਆਂ ਹੋਣ ਤੇ ਨਨਾਣ ਦਾ ਜੀ ਕਰਦਾ।
ਆ ਵੇਖੋ ਇੱਧਰ ਤੁਸੀਂ ਰਹਿੰਦੇ ਜੇ, ਖਾ ਖਾ ਕੇ ਛਿੱਲਾਂ ਤੁਸੀਂ ਬਥੇਰਾ ਕਰ ਲਿਆ ਵਾ, ਮਨ ਹੌਲਾ ਕਰ ਲਿਆ ਹੁਣ।
ਤੇ ਕੇਲੇ ਖਾ ਖਾ ਕੇ ਤਿਆਰ ਨਹੀਂ, ਤਿਆਰ ਹੀ ਤਿਆਰ ਕਹੀ ਜਾਂਦੀਆਂ, ਤਿਆਰ ਕੋਈ ਕਰੀਮ ਲਿਆ ਦੋ, ਕੋਈ ਕੋਈ ਲਾਵਾਂ ਤੇ ਫਿਰ ਹੀ ਤਿਆਰ ਹੋਵਾਂ, ਕਾਹਦੇ ਨਾਲ ਤਿਆਰ ਹੋਵਾਂ?
ਹਾਂ, ਕਰੀਮਾਂ ਦਾ ਬੜਾ ਪਤਾ ਤੁਹਾਨੂੰ, ਕਰੀਮਾਂ ਦਾ ਤੇ ਬੜਾ ਪਤਾ ਵਾ।
ਕਰੀਮ ਤੇ ਕਰੀਮ ਤੇ ਕਰੀਮ ਹੀ ਲਾਉਣੀ ਪੈਂਦੀ, ਹੋਰ ਕੀ ਲਾਵਾਂ ਦੱਸ? ਹੋਰ ਮੈਂ ਉੱਥੇ ਗੋਹਾ ਚੁੱਕ ਕੇ ਲਾ ਲਾਂ? ਆਪਦੀ ਕਰੀਮਾਂ ਲਾਉਂਦੀਆਂ ਜੋ ਆਪ ਇੰਨੀਆਂ ਮਹਿੰਗੀਆਂ ਚੁੱਕੀ ਲਿਆਉਂਦੀਆਂ ਜੋ ਆ ਸਾਡੀ ਨੌ ਸੌ ਦੀ ਆਈ, ਆ ਸਾਡੀ ਅੱਠ ਸੌ ਦੀ ਆਈ, ਤੇ ਜੇ ਮੈਂ ਭੋਰਾ ਲਾ ਲੂੰਗੀ ਤਾਂ ਉਹਦੇ ਵਿੱਚ ਤੁਹਾਡੀ ਕਿਤੇ ਮੁੱਕ ਚੱਲੀ ਆ? ਵੇਖ ਗੱਲਾਂ ਕਿੰਨੀਆਂ ਆਉਂਦੀਆਂ, ਫੇਰ ਆਖ ਦਿੰਦੀ ਲੜਦੀ ਆ ਸਾਡੀ ਨਨਾਣ।
ਨਨਾਣ ਨੇ ਲੜਨਾ ਹੀ ਆ ਕੀ ਸੜੀ ਨੇ ਨਨਾਣ ਆਣ ਕੀ ਕਰੇ ਤੁਹਾਨੂੰ। ਆ ਆ ਮੇਰਾ ਤਾਂ ਇਰਾਦਾ ਮੈਂ ਅੱਜ ਆਪਦੇ ਵੀਰ ਨੂੰ ਦੱਸਾਂ ਵੀ ਆਹ ਕੁਛ ਕਰਦੀਆਂ ਵਾਂ।
ਆਹੋ ਕਿ ਜਾਂਦੀ ਜਾਂਦੇ ਹੁਣ ਸਾਨੂੰ ਘਰੋਂ ਕਢਾ ਕੇ ਜਾਵੀਂ ਵੀ ਮੈਂ ਕਿਹੜਾ ਇੱਥੇ ਰਹਿਣਾ ਹੁਣ।
ਆ ਕਰੋ ਕਰੋ ਤੇ ਫਿਰ ਮੈਂ ਨਹੀਂ ਆਂਦੀ, ਮੈਂ ਤੇ ਆਪਣੇ ਭਤੀਆਂ ਬਾਰੇ ਚੁੱਪ ਕੀਤੀ ਰਹਿਨੀ ਆ। ਮੈਂ ਨਹੀਂ ਭੋਰਾ ਭੋਰੇ ਛੱਡ ਕੇ ਤੇ ਚੱਲ ਜਾਣਗੀਆਂ ਵੀ ਜਾਂ ਅਸੀਂ ਜਾਂਦੀਆਂ।
ਤੁਸੀਂ ਆਂਦੇ ਹੋਗੇ ਨਾ ਵੀ ਮੈਂ ਤੇ ਹੁਣ ਚੱਲ ਜਾਣਾ, ਮੈਂ ਤਾਂ ਵਿਆਹ ਹੀ ਜਾਣਾ ਤੇ ਨਾਲ ਇਹਨਾਂ ਨੂੰ ਕਢਾ ਕੇ ਹੀ ਜਾਊਂਗੀ।
ਆ ਵਿਆਹ ਤੇ ਤੁਸੀਂ ਮੇਰਾ ਡੋਲਾ ਲਾਇਆ, ਮੇਰਾ ਡੋਲਾ ਚਲ ਗਿਆ ਵਾ। ਹੈਂ, ਤੁਸੀਂ ਤਾਂ ਐਂ ਗੱਲਾਂ ਕਰਦੀਆਂ, ਜੇ ਵੇਖਣ ਹੀ ਆਉਣਾ ਤੇ ਪਹਿਲਾਂ ਤੁਹਾਨੂੰ ਗੱਲਾਂ ਤੁਰੀਆਂ ਆਉਂਦੀਆਂ ਵਾ। ਹਾਂ, ਮੇਰਾ ਡੋਲਾ ਲੈ ਆਂਦਾ ਵਾ, ਹਜੇ ਪਤਾ ਨਹੀਂ ਕਿਹੋ ਜੀ ਸਗਾਤ ਲੱਭ ਕੇ ਦੇਣੀ ਤੇ ਕਿਹੋ ਜੀ ਨਹੀਂ। ਹਾਂ, ਇਹੋ ਜਿਹੇ ਖਣੇ ਲੱਭ ਦੇਣੇ, ਜਿਹੋ ਜਿਹਾ ਮੈਂ ਇੱਥੋਂ ਪਿੱਛੋਂ ਕਰਦੀ ਗਈ, ਅੱਗੋਂ ਵੀ ਇਹੋ ਜਿਹੇ ਖਣੇ ਲੱਭ ਦੇਣੇ ਆ। ਤੇ ਮੈਨੂੰ ਮੈਨੂੰ ਕਾਹਦਾ ਸੱਚੇ ਮੇਰੇ ਆਪ ਮੈਂ ਤੇ ਆਪ ਮੁੰਡਾ ਵੇਖਣਾ, ਮੈਂ ਤੇ ਆਖਦੇ ਨਾ ਆਪਦੇ ਵੀਰ ਨੂੰ, ਇਹ ਚ ਕਾਹਦੀ ਗੱਲ, ਇਹਨਾਂ ਦੀਆਂ ਮਰਜ਼ੀਆਂ ਨਹੀਂ ਹਰ ਬੰਨੇ ਚੱਲਦੀਆਂ। ਇਹੋ ਹੀ ਆਪਣੀਆਂ ਮਰਜ਼ੀਆਂ ਕਰ ਲੈਣੀਆਂ, ਕਦੀ ਉਹ ਨੀ ਕੀਤਾ, ਕਦੀ ਆਹ ਨੀ ਕੀਤਾ, ਕਦੀ ਉਹ ਨੀ ਕੀਤਾ। ਆ ਮੈਂ ਆਪਣੀ ਪਸੰਦ ਦਾ ਹੀ ਸੂਟ ਪਾਉਂ ਜਿਹੜਾ ਮੈਨੂੰ ਪਸੰਦ ਆਊ, ਮੈਂ ਤੁਹਾਡੀ ਪਸੰਦ ਦਾ ਨਹੀਂ ਪਾਉਂਦੀ। ਤੁਸੀਂ ਜ਼ਿਆਦਾ ਨਹੀਂ ਚਾਤਰ ਇਸ ਤਰ੍ਹਾਂ ਹੀ ਇਸ ਤਰ੍ਹਾਂ ਕੋਈ ਕਰਦਾ ਵਾ।
ਵੇਂਦੀ ਨਹੀਂ ਵੀਡੀਓ ਵੇਂਦੀ।
ਇਹ।